ਹੈ ਹੀ ਆ, ਪਰ ਕੀ ਕਰਾਂ।
ਮੇਰਾ ਨਾ ਸਿਰ ਬੜਾ ਦੁਖਣ ਡਿਆ, ਮੈਨੂੰ ਓਦਾਂ ਹੋਣ ਡਿਆ ਜੇ ਅੱਜ ਬੜਾ ਸਿਰ ਪਾਟਣ ਡਿਆ।
ਮੇਰਾ ਫੋਨ ਕਿੱਥੇ ਆ?
ਹਾਏ ਹਾਏ, ਲੋੜਾ ਪੈ ਜੇ ਸਾਬੀ, ਆਹ ਕੰਮ ਰਹਿ ਗਿਆ ਜਿਹੜਾ ਕਰਨ ਡਿਆ ਪਿਆ ਵਾ।
ਤੇ ਕੀ ਕਰਾਂ ਮੰਮੀ, ਉਹਦੇ ਸਿਰ ਪੀੜ ਹੋਣ ਡਿਆ ਵਾ।
ਸਿਰ ਪੀਰੇ ਦੇ
ਮੈਂ ਨਾ ਤੈਨੂੰ ਪਿਆਰ ਕਰਾਂ।
ਤੇਰੀ ਆ, ਪਰ ਇਹ ਆ ਵੀ ਟੈਨਸ਼ਨ ਇਹਨੂੰ ਘਰ ਦੀ ਵੀ ਥੋੜੀ ਬਹੁਤੀ ਲੈਣੀ ਚਾਹੀਦੀ ਆ, ਵੀ ਫੋਨ ਕਰ ਦਵੇ ਬੰਦਾ, ਫਿਕਰ ਕਰਦਾ ਰਹਿੰਦਾ।
ਉਹੀ ਨਾ, ਆਪ ਆਪ ਨੂੰ ਹੀ ਆਪਾਂ ਨੂੰ ਹੋ ਜਾਂਦੀ ਟੈਨਸ਼ਨ, ਤਾਂ ਹੀ ਹੁਣ ਦੀ ਟੈਨਸ਼ਨ ਰਹਿੰਦੀ। ਇਹਨਾਂ ਨੂੰ ਮੈਂ ਫਰਿੱਜ 'ਚ ਰੱਖ, ਇਹ ਠੰਡੇ ਰੋਟੀ ਨਾ ਖਾਦੇ ਜਾਂਦੇ। ਆਓ ਆ ਗਈ, ਚੱਲ ਚੰਗਾ ਹੋਇਆ, ਲਿਆ ਮੈਂ।
ਆ ਗਏ ਭਾਜੀ ਤੁਸੀਂ।
ਆ ਪਾਣੀ ਲੈ ਆਈ ਗੁਰਮੀਤ, ਖਪਾ ਸਾਰੀ ਦਿਹਾੜੀ ਦਾ। ਆਹ ਅੱਛਾ ਠੀਕ ਹੈ, ਵਾਹ ਹੀ ਹੋ ਗਿਆ ਵੈਸੇ ਤੇ ਯਾਰ।
ਆ ਲਓ ਪਾਣੀ।
ਯਾਰ, ਪਾਣੀ ਯਾਰ ਮੈਂ ਕੀ ਕਰਨਾ, ਮੈਂ ਵੀ ਸ਼ਦਾਈ ਫੜ ਲਿਆ ਪਾਣੀ ਹੁਣੇ ਤਾਂ ਮੈਂ ਜੂਸ ਪੀ ਕੇ ਆਇਆ ਇੱਥੋਂ।
ਤੇ ਆਪੇ ਆਵਾਜ਼ਾਂ ਦੇਣ ਡਏ ਆ, ਜੂਸ ਪੀਂਦੇ ਫਿਰੋ। ਸਾਡੀ ਅੰਤਰੀ ਜਾਨ ਨਿਕਲੀ ਪਈ ਆ, ਸਾਡੇ ਕਿਤੇ ਸੰਘੋਂ ਥੱਲੇ ਪਾਣੀ ਨਹੀਂ ਹੋਣ ਦਿਆ।
ਕਿਉਂ, ਇਹੋ ਜਿਹਾ ਕੀ ਹੋ ਗਿਆ?
ਟਾਈਮ ਵੇਖੋ ਕਿੰਨਾ ਹੋ ਗਿਆ ਵਾ।
ਟਾਈਮ ਫਿਰ ਕੀ ਹੋ ਗਿਆ? ਮੇਰਾ ਫੋਨ ਫੋਨ ਨਹੀਂ ਲੱਗਦਾ ਸੀ, ਫੋਨ ਲਾ ਲੈਣਾ।
ਦੋ ਵਾਰੀ ਫੋਨ ਲਾਇਆ ਤੇ ਤੁਸੀਂ ਚੁੱਕਿਆ ਨਹੀਂ, ਆਪਣਾ ਫੋਨ ਤੇ ਵੇਖੋ ਪਹਿਲਾਂ।
ਸਹੀ ਗੱਲ, ਮੈਂ ਵੇਖਿਆ ਹੀ ਨਹੀਂ।
ਆਹੋ, ਤੇ ਤੀਜੀ ਵਾਰੀ ਲੱਗਾ ਨਹੀਂ।
ਓਹੋ, ਦੋ ਮਿਸ ਕਾਲਾਂ ਆਈਆਂ ਤੇਰੀਆਂ।
ਮੈਂ ਤੇ ਫੋਨ ਲਾਉਣ ਡਈ ਆ, ਸਵਾ ਚਾਰ ਹੋ ਗਏ ਸੀ ਜਦੋਂ ਦਾ ਮੈਂ ਫੋਨ ਲਾਉਣ ਡਈ ਵੀ ਤਿੰਨ ਜੇ ਜ਼ਿਆਦਾ ਕੰਮ ਹੋਵੇ ਤੇ ਹੱਦ ਚਾਰ ਵਜੇ ਤੱਕ ਆ ਜਾਂਦੇ ਆ, ਹੈਂ, ਤੇ ਹੁਣ ਪੌਣੇ ਸੱਤ ਹੋ ਗਏ ਆ।
ਹੂੰ ਉਹ ਕੁਛ ਨਹੀਂ, ਪਹਿਲਾਂ ਉਹ ਮਿਲ ਗਿਆ ਸੀ ਲਾਲੀ, ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਏ ਤੇ ਉਹ ਮੁੜ ਕੇ ਲੈ ਗਿਆ ਅੱਡੇ 'ਚ, ਫਿਰ ਦੁਬਾਰਾ ਮੈਨੂੰ ਕਹਿੰਦਾ ਚੱਲ ਆ ਚਲੀਏ, ਕੋਈ ਖਾ ਪੀ ਗਈ, ਉਹਦੇ ਨਾਲ ਚਲੇ ਗਿਆ। ਉੱਥੋਂ ਵਾਪਸ ਆਇਆ, ਇਧਰੋਂ ਰਾਹ 'ਚ ਤੁਰਿਆ ਆਉਂਦਾ ਸੀ ਤੇ ਉਹ ਗਾੜੀ ਮੁੜ ਕੇ ਫਿਰ ਇੱਕ ਯਾਰ ਦੋਸਤ ਮੁੰਡਾ ਮਿਲ ਗਿਆ।
ਲਾਲੀ ਤੇ ਮੇਰੀ ਦੂਜੀ ਸੌਂਕਣ ਆ, ਉਹਨੇ ਤਾਂ ਤੁਹਾਨੂੰ ਘੇਰਨਾ ਹੀ ਹੁੰਦਾ ਵਾ, ਲਾਲੀ ਨੇ ਨਹੀਂ ਛੱਡਣਾ ਹੁੰਦਾ ਤੁਹਾਨੂੰ।
ਉਹ ਕੱਲ ਆਇਆ ਮੁੰਡਾ, ਯਾਰੀ ਆ ਤੇ ਫਿਰ ਇਦਾਂ ਹੀ ਆਂਦੀ ਹੈ ਯਾਰੀ ਤੇ ਕੋਈ ਗੋਲਿਆਂ ਦਾ ਵੜ ਥੋੜ੍ਹਾ ਹੁੰਦਾ। ਜਿੱਥੇ ਉਹਨੇ ਕਿਹਾ ਵਿਚਾਰੇ ਨੇ ਜਾਣਾ ਤੇ ਪੈਣਾ, ਜਦੋਂ ਮੈਂ ਕਹਿੰਦਾ ਤੇ ਉਹ ਮੇਰੇ ਨਾਲ ਨਹੀਂ ਜਾਂਦਾ ਕਿਤੇ।
ਜਾਂਦਾ, ਤੁਹਾਨੂੰ ਇਹ ਨਹੀਂ ਪਤਾ ਵੀ ਥੱਕੇ ਟੁੱਟੇ ਆਏ ਆ, ਘਰੀ ਜਾ ਕੇ ਘਰ ਰੈਸਟ ਵੀ ਕਰਨੀ ਆ ਨਾ। ਜਿੱਧਰੋਂ ਜਿੰਨੇ ਆਖਿਆ ਉਹਦੇ ਨਾਲ ਹੀ ਤੁਰ ਪਏ ਤੁਸੀਂ।
ਤੇ ਫਿਰ ਕੀ ਹੋ ਗਿਆ? ਤੇ ਮੇਰਾ ਨੰਬਰ ਲਾਇਆ ਕਰੋ, ਫੋਨ ਲੱਗਦਾ ਬੰਦੇ ਨੇ। ਚਲ ਮੈਂ ਨਹੀਂ ਚੁੱਕਿਆ, ਮੈਨੂੰ ਮੈਂ ਵਾਕਈ ਗੱਲ ਵੀ ਚੇਤਾ ਭੁੱਲ ਗਿਆ, ਕਿਤੇ ਦਿਮਾਗ 'ਚ ਲੱਥ ਗਈ ਗੱਲ ਵੀ ਫੋਨ ਕਿਤੇ ਜੇਬ 'ਚ ਵੱਜਦਾ, ਮੈਨੂੰ ਸੁਣੀ ਰਿੰਗ ਵੀ ਸੁਣੀ ਕਿਤੇ।
ਨਾ ਤੁਹਾਡਾ ਦਿਮਾਗ ਅੱਜ ਗਿਆ ਕਿੱਥੇ ਆ? ਮੇਰਾ ਨੰਬਰ ਲਾਇਆ ਕਰੋ, ਵੀਹ ਵਾਰੀ ਤਾਂ ਤੁਹਾਨੂੰ ਦੱਸ ਚੁੱਕੀ ਆ।
ਨਹੀਂ ਨਹੀਂ, ਰਿੰਗ ਵੀ ਵੱਜੀ ਨਾ, ਤਾਂ ਤੈਨੂੰ ਕਹਿੰਦੇ ਆ ਵਾ।
ਤੇ ਕੀ ਪਤਾ ਤੁਸੀਂ ਆਪ ਹੀ ਨਹੀਂ ਕਿਤੇ ਉਹਨੂੰ ਸਾਇਲੈਂਟ ਤੇ ਲਾ ਲਿਆ।
ਸਾਇਲੈਂਟ ਤੇ ਲੱਗਾ ਵੈਸੇ।
ਗਏ ਕਿੱਥੇ ਸੀ ਤੁਸੀਂ?
ਗਿਆ ਕਿਤੇ ਵੀ ਨਹੀਂ, ਕਹਿਣਾ ਜਾਣਾ ਕਿੱਥੇ।
ਆਪੇ ਜਿਹੜਾ ਫੋਨ ਵੀ ਨਹੀਂ ਚੁੱਕਿਆ ਤੇ ਰਿੰਗ ਵੀ ਨਹੀਂ ਤੁਹਾਨੂੰ ਸੁਣੀ ਫੋਨ ਦੀ।
ਉਹ ਉਹਦੇ ਨਾਲ ਫਿਰਦੇ ਉਧਰ ਰਹੇ ਐਵੇਂ ਖਾਲੀ ਉੱਥੇ ਹਰਚਲ ਚਲੇ ਗਏ, ਹਰਚਲ ਉੱਥੇ ਘੁੰਮਦੇ ਫਿਰਦੇ ਰਹੇ ਤੇ ਬਾਅਦ ਚ ਮੁੜ ਕੇ ਉਹ ਇੱਕ ਕੰਮ ਕਰਨ ਵਾਲਾ ਸੀ, ਹਿਸਾਬ ਜਿਹਾ ਕਰਨ ਵਾਲਾ ਸੀ, ਉਹ ਕਰਦੇ ਰਹੇ।
ਹੂੰ।
ਘਰ ਉਤਰ ਕੇ ਮੁੜ ਕੇ ਫਿਰ ਉੱਥੋਂ ਆਇਆ, ਫਿਰ ਇੱਧਰ ਨੂੰ ਮੈਂ ਕਿਹਾ ਚੱਲ ਹੁਣ ਘਰੇ ਚੱਲੀਏ, ਟਾਈਮ ਵਾਹਵਾ ਹੋ ਗਿਆ ਵਾ।
ਕਿੰਨੀ ਗਰਮੀ ਲੱਗਦੀ ਰਹਿ, ਲਾਈਟ ਵੀ ਰਾਤ ਨੂੰ ਕਿਸੇ ਵੇਲੇ ਬੰਦ ਹੋ ਜਾਂਦੀ ਆ।
ਆਹੋ।
ਤੇ ਏਸੀ ਲਾ ਲਈਏ ਆਪਾਂ।
ਏਸੀ ਹੁਣ ਐਰਕੀ ਖਰਚਾ ਖੁਰਚਾ ਵੇਹਨੇ ਆ ਪਹਿਲਾਂ, ਹੁਣ ਮੈਂ ਹਿਸਾਬ ਵਾਲੀ ਕਰਨ ਜਾਣਾ ਵਾ ਆੜ੍ਹਤੀ ਕੋਲ, ਫਿਰ ਵੇਹਨਾ ਜਾ ਕੇ ਪੈਸੇ ਪੂਸੇ ਲਿਆ ਕੇ ਤੇ
ਨਾ ਇਹਦੇ ਗਾੜੀ ਮੁੜ ਕੇ ਲੈਂਟਰ ਪਾਇਆ ਕੁਛ ਵੀ ਨਹੀਂ, ਤੇ ਹੁਣ ਕਰਨਾ ਕੀ?
ਕੋਈ ਨਹੀਂ ਆ, ਕਰ ਲਾਂਗੇ ਜੋ ਰਿਸ਼ਤੇ ਬਤਾਊ, ਕੋਈ ਗੱਲ ਨਹੀਂ। ਹੁਣ ਸਾਂਝਾ ਘਰ ਤੈਨੂੰ ਪਤਾ ਸਾਂਝੇ ਘਰ ਜਿਹੜੀ ਚੀਜ਼ ਬਣਦੀ ਉਦਾਂ ਦੀ ਬਣਦੀ, ਉਦਾਂ ਦੇ ਵੱਖਰਾ ਤਾਂ ਕੋਈ ਬਣਨਾ ਨਹੀਂ ਇਹਦੇ ਵਿੱਚ ਕੋਈ।
ਤੇ ਤੁਸੀਂ ਮੇਰੀ ਇੱਕ ਗੱਲ ਸੁਣੋ ਹਾਂ, ਆਪਾਂ ਸ਼ਹਿਰ 'ਚ ਕਿਉਂ ਨਾ ਘਰ ਪਾ ਲਈਏ?
ਹਾਂ, ਕਿਉਂ ਦਿਮਾਗ ਤੇਰਾ ਹਿੱਲਿਆ?
ਹਾਏ ਦਿਮਾਗ ਹਿੱਲੇ ਵਾਲੀ ਗੱਲ ਆ, ਫੇਰ ਤੁਸੀਂ ਉਹੋ ਗੱਲਾਂ ਕਰਦੇ ਆ।
ਤੇ ਆਪਣਾ ਸਾ- ਘਰ ਛੱਡ ਕੇ ਇੱਥੋਂ ਚੱਲ ਜਾਣਾ, ਸਾਂਝਾ ਘਰ ਛੱਡ ਕੇ ਸ਼ਹਿਰ ਚੱਲ ਜਾਣਾ
ਉਹ ਜਾਣਾ ਨਹੀਂ ਆ, ਫੇਰ ਵੀ ਗਾਂਹ ਮੁੰਡੇ ਵਾਸਤੇ ਤੁਹਾਨੂੰ ਪਤਾ ਵਾ ਕੋਈ ਪ੍ਰਾਪਰਟੀ ਆਪਣੀ ਬਣੀ ਹੋਊਗੀ, ਬਾਈ ਚਾਂਸ ਕਿਸੇ ਵੇਲੇ ਘਰੋਂ ਤੇ ਨਿਆਣਾ ਸ਼ਹਿਰ ਪੜ੍ਹਦਾ ਵਾ, ਆਪਣੇ ਕੋਲ ਰੱਖਾਂਗੇ, ਫੇਰ ਲਾਗੇ ਟਿਊਸ਼ਨਾਂ ਲਵਾ ਲਾਂਗੇ, ਦੂਰ ਆਪਣੇ ਤੋਂ ਕੀਤਾ ਵਾ, ਲਾਗੇ ਰੱਖ ਲਾਂਗੇ, ਮੁੜ ਕੇ ਉਹਨੂੰ ਤੇ ਸ਼ਹਿਰ ਹੀ ਪੜ੍ਹਾਈ ਜਾਵਾਂਗੇ।
ਹੂੰ। ਤੇ ਪ੍ਰਾਪਰਟੀਆਂ ਜਿਹੜੀਆਂ ਪ੍ਰਾਪਰਟੀਆਂ ਬਣੀਆਂ ਇਹ ਥੋੜ੍ਹੀਆਂ ਕਿਤੇ ਆਹ ਇੱਥੇ ਪਿੰਡ 'ਚ ਸਾਰੀ ਪ੍ਰਾਪਰਟੀ ਬਣੀ ਆ ਉਹਦੀ ਥੋੜ੍ਹੀ ਆ ਕਿਤੇ।
ਤੁਹਾਨੂੰ ਪਤਾ ਕੱਲ ਰੁਪਿੰਦਰ ਕੋਲ ਗਏ ਆਪਾਂ ਤੇ ਕਿੰਨਾ ਵਧੀਆ ਲੱਗਾ ਆਪਾਂ ਨੂੰ।
ਆਹੋ ਨਹੀਂ ਰੁਪਿੰਦਰ ਕੋਲ ਤੇ ਵੈਸੇ ਵਧੀਆ ਲੱਗਾ ਵਾਕਈ ਗੱਲ, ਉਹਨੇ ਦੋ ਏਸੀ ਲਾਇਆ, ਦੂਜੀ ਏਸੀ 'ਚ ਲੰਮੇ ਪਿਆ ਰਿਹਾ, ਮੈਨੂੰ ਪਤਾ ਹੀ ਨੀ ਲੱਗਾ ਵੀ ਕਿਹੜੇ ਟਾਈਮ ਤੇ ਮੈਂ ਸੁੱਤਾ ਤੇ ਕਦੋਂ ਮੈਨੂੰ ਉਠਾਇਆ ਉਹਨੇ ਆਣ ਕੇ।
ਆਹੋ। ਮੇਰੀ ਗੱਲ ਸੁਣੋ ਤੁਸੀਂ, ਤੇ ਜੇ ਆਪਾਂ ਵੀ ਉੱਥੇ ਘਰ ਲੈ ਛੱਡੀਏ ਇੱਕ, ਹੈਂ, ਚੁੱਪ ਕਰਕੇ ਆਪਾਂ ਲੈ ਛੱਡਦੇ ਆ ਤੇ ਕੱਲ ਨੂੰ ਆਪਣੇ ਹੀ ਕੰਮ ਆਊਗਾ। ਗੱਲ ਸਮਝੀਦੀ ਹੁੰਦੀ ਆ, ਅੱਜ ਹੋਰ ਆ ਕੁਛ, ਕੱਲ ਨੂੰ ਕੁਛ ਹੋਰ, ਸਮਾਂ ਬਦਲਦਿਆਂ ਪਤਾ ਨੀ ਲੱਗ ਚੱਲਦਾ ਹੁੰਦਾ।
ਆਹ ਇੱਦਾਂ ਦੀ ਗੱਲ ਕਿਉਂ ਸੋਚ ਲਿਆ?
ਇਹ ਆਹ ਵਾਲੀ ਕਿਹੜੀ ਗੱਲ ਹੋਈ? ਤੁਹਾਡੇ ਦਿਮਾਗ 'ਚ ਕਦੇ ਗੱਲ ਪੈਣੀ ਨਹੀਂ ਜਿਹੜੀ ਮੈਂ ਸਮਝਾਂ। ਉਦਾਂ ਕੀ ਆ ਜੀ, ਜੋ ਸਮਝਾਏਗੀ ਮੈਂ ਉਹ ਸਮਝੂ।
ਨਹੀਂ ਆਹ ਗੱਲ ਨਹੀਂ ਮੈਨੂੰ ਸਮਝ ਆਈ ਤੇਰੀ ਗੱਲ, ਕੋਈ ਜ਼ਰੂਰੀ ਆ?
ਮੈਂ ਤੁਹਾਨੂੰ ਦੱਸਾਂ, ਜ਼ਰੂਰੀ ਕੋਈ ਨਹੀਂ। ਮੈਨੂੰ ਨਾ ਰੁਪਿੰਦਰ ਨੇ ਵਿਖਾ ਲਿਆ ਵੀ ਉਹ ਕੋਠੀ ਵਿਕਦੀ ਆ। ਮੈਂ ਬਾਹਰੋਂ ਹੀ ਕੋਠੀ ਵੇਖੀ, ਇੰਨੀ ਸੋਹਣੀ, ਇੰਨੀ ਸੋਹਣੀ, ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਤੇ ਅੱਖਾਂ ਗਾੜੀ ਉੱਦਾਂ ਹੀ ਕੋਠੀ ਆਈ ਜਾਂਦੀ ਹੈ।
ਅੱਛਾ ਮੈਨੂੰ ਸਮਾ ਹੀ ਛੱਡਿਆ ਵਾ, ਤੁਸੀਂ ਭੈਣਾਂ ਭੈਣਾਂ ਨੇ ਇਹ ਵੀ ਸਲਾਹਾਂ ਕਰ ਲਈਆਂ ਉੱਥੇ।
ਤਿੰਨ ਮੰਜ਼ਿਲ ਕੋਠੀ। ਹਾਏ ਉਹਨੇ ਆਖਿਆ ਵੀ ਕੇ ਵਿਕਣ ਡਈ ਆ, ਤੇ ਮੇਰੇ ਨਨਾਣ ਦਾ ਮਤਲਬ ਗਾਂਹ ਨਨਾਣ ਦਾ ਗਾਂਹ ਜਿਹੜਾ ਨਨਾਣ ਵਈਆ ਵਾ, ਉਹਦਾ ਭਰਾ ਡਿਆ ਆਖਣ ਵੀ ਅਸੀਂ ਲੈ ਲਈਏ ਇੱਥੇ ਕੋਠੀ।
ਹੂੰ ਹੂੰ ਅੱਛਾ ਰਿਸ਼ਤੇਦਾਰੀ ਦੇ ਵਿੱਚ, ਅੱਛਾ ਆਖਣ ਦਾ ਇਹ ਆ, ਮੈਂ ਕਿਤੇ ਆਪਣੇ ਰਿਸ਼ਤੇਦਾਰੀ ਦੇ ਕਿਤੇ।
ਆਹੋ ਵੀ ਲੈ ਲਈਏ, ਤੇ ਆਂਦੀ ਵੀ ਕਿੰਨੀ ਸੋਹਣੀ ਕੋਠੀ ਆ।
ਅੱਛਾ
ਤੇ ਮੇਰਾ ਉਦੋਂ ਹੀ ਮਨ ਵੱਜਿਆ, ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਵੀ ਇਹਦਾ ਕੋਈ ਉਹਨਾਂ ਦੀ ਗੱਲਬਾਤ ਕੋਈ ਸੌਦਾ ਪੱਤਾ ਹੋਇਆ ਕਿ ਨਹੀਂ ਹੋਇਆ?
ਹੂੰ
ਆਂਦੀ ਨਹੀਂ ਕੁਛ ਨਹੀਂ ਅਜੇ ਹੋਇਆ, ਉੱਦਾਂ ਆ ਵਿਖਾਉਣੀ ਆ। ਮੈਂ ਆਖਣ ਡਈ ਸੀ ਵੀ ਚੱਲ ਕੋਈ ਨਹੀਂ ਵਿਖਾ ਦਾਂਗੇ, ਮੇਰੀ ਨਨਾਣ ਦਾ ਫੋਨ ਆਉਣ ਡਿਆ ਵੀ ਇਸੇ ਸ਼ਹਿਰ 'ਚ ਉਹਨਾਂ ਨੇ ਆਉਣਾ।
ਹੂੰ
ਤੇ ਮੇਰੇ ਮਨ 'ਚ ਉੱਥੇ ਹੀ ਆਈ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਵੇਹਨੀ ਆ, ਜੇ ਮਨੀ ਮੰਨਣਗੇ ਤੇ ਆਪਾਂ ਲੈ ਲਈਏ ਕੋਠੀ। ਬੜੀ ਸੋਹਣੀ ਹੈ ਲਾਗੇ।
ਕੋਠੀ ਕਿਤੇ ਇੱਦਾਂ ਹੀ ਲਈ ਜਾਣੀ, ਕੋਠੀ ਇੱਦਾਂ ਹੀ ਲੈ ਜਾਣੀ ਆ, ਥੱਬਾ ਨੋਟਾਂ ਦਾ ਚਾਹੀਦਾ ਕੋਠੀ ਲੈਣ ਵਾਸਤੇ।
ਤੇ ਨੋਟਾਂ ਦੇ ਥੱਬੇ ਨੂੰ ਕੀ ਆ, ਇੰਨੇ ਚਿਰ ਦੇ ਤੁਸੀਂ ਕਮਾਉਣ ਡਏ ਆ, ਤੇ ਕੀ ਗੱਲ ਤੁਹਾਡੇ ਤੋਂ ਪੈਸੇ ਨਾ ਇਕੱਠੇ ਹੋਣਗੇ?
ਤੇ ਮੈਂ ਕਿਹੜਾ ਵੀ ਉਹ ਸਾਬੀ ਵਾਂਗੂ ਜਿੱਦਾਂ ਥੋੜ੍ਹੇ ਥੋੜ੍ਹੇ ਕਰਕੇ ਸਾਈਡ ਤੇ ਰੱਖੀ ਬੈਠਾ ਵਾਂ, ਮੇਰੇ ਕੋਲ ਕਿਹੜਾ ਵੀ ਕੋਈ ਹੈਗਾ ਵਾ।
ਨਹੀਂ ਰੱਖੇ ਤੇ ਰੱਖ ਲਾਂਗੇ।
ਰੱਖ ਲਾਂਗੇ, ਇਹ ਥੋੜਾ ਵੀ ਅੱਜ ਕੱਲ੍ਹ ਇਕੱਠੇ ਹੀ ਦੇ ਕੇ ਲੈਣਾ ਹੁੰਦਾ ਵਾ।
ਹੂੰ।
ਉਹ ਥੋੜਾ ਬਹੁਤਾ ਕੋਈ ਦੋ ਚਾਰ ਲੱਖ ਦੇ ਲੈਨੇ, ਲੋਨ ਕਰਾ ਲੈਨੇ, ਕਿਸ਼ਤ ਕਟਾਈ ਜਾਵਾਂਗੇ ਉੱਧਰ। ਸਲਾਹਾਂ ਤੁਹਾਨੂੰ ਮੈਂ ਸਾਰੀਆਂ ਹੀ ਦੇ ਦੂੰ, ਤੁਸੀਂ ਤਿਆਰ ਹੋਵੋ ਇੱਕ ਵਾਰੀ ਲੈਣ ਵਾਸਤੇ।
ਵੇਖ ਲਾ ਮੁੜ ਕੇ ਕੱਲ ਨੂੰ ਘਰਦਿਆਂ ਨੇ ਕੋਈ ਗੱਲ ਕਹੀ ਫੇਰ।
ਲੈ ਘਰਦਿਆਂ ਨੇ ਕੀ ਕਹਿਣਾ, ਘਰਦਿਆਂ ਨੂੰ ਪਤਾ ਲੱਗੂ ਤੇ ਕਹਿਣਗੇ।
ਹਾਂ। ਅੱਛਾ, ਤੇਰਾ ਲੱਗਦਾ ਚੋਰੀ ਲਈ ਹੈ।
ਤੇ ਹੋਰ ਕੀ ਆ, ਹਾਏ ਹਾਏ ਇੱਥੇ ਸਾਰਿਆਂ ਨੂੰ ਦੱਸ ਕੇ ਤੇ ਨਾਲ ਫਿਰ ਬਰਾਬਰ ਤੇ ਉਹਨਾਂ ਦੇ ਵੀ ਲੈ ਕੇ ਦੇ।
ਤੇ ਸਾਬੀ ਦਾ ਹਿੱਸਾ ਰੱਖਣਾ ਵਿੱਚ?
ਮੈਂ ਨਾਂ ਤੇ ਵੀ ਨਹੀਂ ਤੁਹਾਡੇ ਕਰਾਉਣੀ।
ਕਿਉਂ?
ਆਹੋ ਕਰਾ ਲਾਂਗੇ, ਕੋਈ ਗੱਲ ਨਹੀਂ, ਮੇਰੇ ਨਾਂ ਕਰਾ ਲਾਂਗੇ। ਕੱਲ ਨੂੰ ਕੋਈ ਵੇਖੇ ਜਾਂਚ ਪੜਤਾਲ ਹੋ ਜੇ ਵੀ ਤੇਰੇ ਤੇ ਨਾਂ ਆਹ ਚੀਜ਼ਾਂ ਬੋਲਣ ਡਈਆਂ, ਤੂੰ ਲਈਆਂ।
ਹਾਂ।
ਟੈਨਸ਼ਨ ਨਾ ਲਓ ਤੁਸੀਂ, ਰਾਹ ਮੈਂ ਸਾਰੇ ਦੱਸਦੀ ਰਹੂੰਗੀ ਤੁਹਾਨੂੰ, ਪਰ ਤੁਸੀਂ ਗੱਲ ਮੰਨੋ ਮੇਰੀ।
ਚੱਲ ਵੇਖ ਆਉਣੇ ਕਿਸੇ ਦਿਨ ਚੱਲ ਕੇ, ਬੜੀ ਗੱਲ ਆ। ਤੇ ਫਿਰ ਪਰ ਤੈਨੂੰ ਮੇਰਾ ਪਹਿਲਾਂ ਪੈਸੇ ਦਾ ਕਰ ਲੈਂਦੇ ਵੀ ਪੈਸਾ ਕਿੱਥੋਂ ਕਿੱਥੋਂ ਕਰਨਾ ਵਾ, ਫਿਰ ਵੇਖਦੇ ਆ, ਕੋਈ ਗੱਲ ਨਹੀਂ।
ਇਹ ਆ ਵੀ ਬਣੂ ਤੇ ਕਰੋੜ ਕੁ ਦੇ ਲਾਗੇ ਬਣੂ।
ਹੁਣ ਕੋਠੀ ਤਿੰਨ ਮੰਜ਼ਲੀ ਦੱਸਣ ਦਈ ਆ, ਸ਼ਹਿਰ ਦੇ ਵਿੱਚ ਵਾ, ਫਿਰ ਉਸ ਹਿਸਾਬ ਨਾਲ ਵੇਖ ਕੇ ਮੈਨੂੰ ਪਤਾ ਲੱਗਣਾ ਚਾਹੀਦਾ ਵੀ ਕਿੰਨੇ ਦੀ ਕੋਠੀ ਹੈਗੀ ਆ। ਰੁਪਿੰਦਰ ਕਹਿੰਦੀ ਤੇ ਹੈਗੀ, ਮੈਨੂੰ ਦੱਸਿਆ ਕੁਛ ਰੁਪਿੰਦਰ ਨੇ ਵੀ ਮਤਲਬ ਕਦੋਂ ਕੀ ਰੇਟ ਦੀ ਹੈਗੀ ਆ, ਕਿੰਨੇ ਪੈਸੇ ਲੈਣੇ ਆ ਉਹਨੇ, ਕਿੰਨੇ ਨਹੀਂ ਲੈਣੇ, ਕੋਈ ਹਿਸਾਬ ਕਿਤਾਬ?
ਨਹੀਂ ਨਹੀਂ ਇਹ ਨਹੀਂ ਦੱਸਿਆ।
ਹੂੰ।
ਨਾ ਨਾ ਇਹ ਨਹੀਂ ਮੈਨੂੰ ਪਤਾ, ਆਂਦੀ ਸੀ ਇੱਥੇ ਕੋਠੀ ਵਿਕਾਊ ਆ, ਕੋਈ ਦੱਸ ਦੇ ਵਿਖਾਉਣੀ ਆ। ਇਹ ਮੈਨੂੰ ਕੁਛ ਨਹੀਂ ਉਹਨੇ ਦੱਸਿਆ ਕਿੰਨੇ ਨੂੰ ਤੇ ਕਿੰਨੇ ਨਹੀਂ।
ਅੱਛਾ
ਮੈਂ ਕਿਹੜਾ ਉਹਦੇ ਨਾਲ ਗੱਲ ਕੀਤੀ ਵੀ ਹਾਂ ਲੈਣੀ ਆ।
ਅੱਛਾ
ਨਾ ਮੈਂ ਨਹੀਂ ਕੋਈ ਗੱਲ ਕੀਤੀ, ਮੈਂ ਕਿਹਾ ਤੁਹਾਡੇ ਨਾਲ ਸਲਾਹ ਕਰਦੀ, ਮੈਂ ਤਾਂ ਚੁੱਪ ਕਰਕੇ ਨਾ ਮੈਂ ਗੱਲ ਉਹਦੇ ਨਾਲ ਕਰਦੀ ਇਹੋ ਜਿਹੀ, ਆਪਾਂ ਗੱਲ ਕਰਾਂਗੇ ਤੇ ਫਿਰ ਆਪਾਂ ਗੱਲ ਤੋਰਾਂਗੇ ਗਾਂਹ। ਬਹੁਤਾ ਨਹੀਂ ਤੇ ਕੋਈ ਦਸ ਬਾਰਾਂ ਲੱਖ ਰੁਪਈਆ ਹੀ ਜਮ੍ਹਾਂ ਕਰਾ ਲਾਂਗੇ ਤੇ ਬਾਕੀ ਕਿਸ਼ਤਾਂ ਬਣਾ ਲਾਂਗੇ ਜੇ ਜ਼ਿਆਦਾ ਹੋਊਗੀ ਤੇ।
ਅੱਛਾ, ਤਾਂ ਹੀ ਰਾਤ ਦੀ ਮਾਰ ਇੱਥੇ ਪਾਸੇ ਵੱਟੇ ਲੈਂਦੀ ਫਿਰਦੀ ਸੀ ਕੱਲ ਰਾਤ ਹੈ ਨਾ, ਵੀ ਮਤਲਬ ਤੇਰੇ ਢਿੱਡ 'ਚ ਗੱਲ ਪਚਣ ਨਹੀਂ ਡਈ ਸੀ।
ਮੈਨੂੰ ਕਿੱਥੇ ਨੀਂਦ ਆਉਂਦੀ ਆ, ਮੇਰੇ ਤੇ ਅੱਖਾਂ ਗੜੀ ਓਦਾਂ ਹੀ ਸੱਚ ਪੁੱਛੋ ਤੇ ਕੋਠੀ ਘੁੰਮੀ ਜਾਂਦੀ ਆ, ਓਦਾਂ ਹੀ ਘੁੰਮੀ ਜਾਂਦੀ ਮੈਂ ਜਿੱਦਾਂ ਵੇਖੀ ਆ। ਨੀਂਦ ਮੈਂ ਤਾਂ ਸਵੇਰ ਦੀ ਵੇਖਣ, ਮੈਂ ਸਵੇਰੇ ਗੱਲ ਕਰਨੀ, ਸਵੇਰੇ ਮੈਨੂੰ ਮੌਕਾ ਨਹੀਂ ਮਿਲਿਆ ਤੁਹਾਡੇ ਨਾਲ ਗੱਲ ਕਰਨ ਦਾ। ਮੰਮੀ ਲਾਗੇ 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 ਤੁਰੇ ਫਿਰਦੇ ਸੀ।
ਹਾਂ, ਤਾਂ ਹੀ ਅੱਜ ਫਿਰ ਉਹ ਉਧਰ ਜਾ ਜਾ ਵੇਖਣ ਡਈ ਆ ਮੈਨੂੰ ਵੀ ਹਾਂ ਵੀ ਕਦੋਂ ਆਉਂਦਾ ਕਦੋਂ ਨਹੀਂ ਆਉਂਦਾ, ਤੇ ਤਿੰਨ ਫੋਨ।
ਹਾਏ ਹਾਏ ਨਿਰਾ ਕੋਠੀ ਨੂੰ ਨਹੀਂ ਵੇਖਣ ਡਈ ਸੀ।
ਹਾਂ।
ਤੁਹਾਨੂੰ ਕੀ ਗੱਲ, ਮੈਨੂੰ ਤੁਹਾਡੀ ਚਿੰਤਾ ਨਹੀਂ ਹੈਗੀ, ਫਿਕਰ ਨਹੀਂ ਹੈਗੀ, ਮੈਂ ਤੁਹਾਨੂੰ ਪਿਆਰ ਨਹੀਂ ਕਰਦੀ?
ਮੈਂ ਕਿਹਾ ਪਤਾ ਨਹੀਂ, ਸ਼ਾਇਦ ਮੈਂ ਕਿਹਾ ਵੀ ਮੈਨੂੰ ਗੱਲ ਦੱਸਣ ਦੀ ਮਾਰੀ ਵੀ ਇਹਨਾਂ ਗੱਲਾਂ ਕਰਦੇ ਤਾਂ ਕਰਕੇ।
ਕਮਾਲ ਹੋਈ ਤੁਹਾਡੀ, ਤੁਹਾਨੂੰ ਨਾ ਮੇਰੀ ਫਿਕਰ ਹੋਊਗੀ, ਮੈਂ ਜਨਾਨੀ ਆ ਤੁਹਾਡੀ।
ਹਾਂ ਹਾਂ।
ਹੋਰ ਕੀ, ਬੜਾ ਫਿਕਰ ਕਰਦੀ ਆ, ਤਾਂ ਹੀ ਤੇ ਇਹੋ ਜਿਹੀਆਂ ਸਲਾਹਾਂ ਦਿੰਨੀ ਆ, ਤੁਹਾਡੇ ਵਾਸਤੇ ਹੀ ਦਿੰਨੀ ਆ। ਮੈਂ ਕੀ ਲੈ ਜਾਣਾ ਇੱਥੋਂ, ਮੇਰਾ ਕੀ ਆ, ਤੁਹਾਡੇ ਵਾਸਤੇ ਹੀ ਦਿੰਨੀ ਆ।
ਮੇਰੇ ਵਾਸਤੇ ਕਾਹਦਾ ਦਿੰਨੀ ਆ?
ਹੈ ਤੁਹਾਡਾ ਆਪਣਾ ਕੁਛ ਬਣ ਜੂਗਾ।
ਮੇਰਾ ਬਣ ਜਾਊਗਾ ਤੇ ਪੁੱਤ ਦਾ ਵੀ ਗਾੜੀ ਬਣਨਾ ਹੀ ਆ, ਸਾਰਿਆਂ ਦਾ ਬਣਨਾ ਵਾ।
ਉਹ ਤੇਰਾ ਮੁੰਡਾ ਤੇ ਤੇਰਾ ਹੀ ਬਣਨਾ, ਮੇਰਾ ਕੀ ਹੈ ਇੱਥੇ ਦੱਸ, ਕੁਛ ਵੀ ਨਹੀਂ,
ਅੱਛਾ।
ਮੇਰਾ ਕੋਈ ਨਹੀਂ ਆ।
ਚੱਲ ਵੇਹਨੇ ਆ, ਕੋਈ ਗੱਲ ਨਹੀਂ ਆ, ਫਿਰ ਇੱਕ ਵਾਰੀ ਜਾ ਕੇ ਵੇਖ ਆਈਏ ਤੇ ਕੋਠੀ ਜਾ ਕੇ ਟਾਈਮ ਕੱਢ ਕੇ ਕਿਤੇ। ਰੁਕ ਜਾ ਹਾਲੀ, ਏਦਾਂ ਕਰਦੇ ਆ, ਪੰਜ ਸੱਤ ਦਿਨ ਰੁਕ ਜਾ।
ਹੂੰ।
ਐਡੀ ਛੇਤੀ ਦੋਹਰੇ ਜਾਵਾਂਗੇ ਫੇਰ ਦੁਬਾਰਾ ਮੰਮੀ ਸੁਣਦੀ ਤੇ ਨਹੀਂ ਕਿਤੇ। ਦੋਹਰੇ ਜਾਵਾਂਗੇ ਨਾ,
ਨਹੀਂ ਨਹੀਂ ਕੋਈ ਨਹੀਂ।
ਦੋਹਰੇ ਜਾਵਾਂਗੇ ਤੇ ਫੇਰ ਸ਼ੱਕ ਹੋ ਜਾਣਾ ਘਰਦਿਆਂ ਨੂੰ।
ਹੂੰ।
ਥੋੜੇ ਦਿਨ ਰੁਕ ਜਾ ਫੇਰ ਟਾਈਮ ਕੱਢ ਕੇ।
ਲੈ ਜਿੱਦਣ ਜਾਣਾ ਹੋਊ ਮੈਨੂੰ ਦੱਸ ਦਿਓ, ਮੈਂ ਰਾਤ ਨੂੰ ਹੀ ਸਿਰ ਬੰਨ ਕੇ ਲੰਮੇ ਪੈ ਜਾਊਂ।
ਹੂੰ।
ਆਹੋ।
ਸਵੇਰੇ ਆਖੋ ਮੈਂ ਟੈਸਟ ਕਰਾਉਣ ਜਾਣਾ ਉੱਥੋਂ ਵਾਲੇ ਡਾਕਟਰ ਕੋਲ।
ਚੱਲ ਐਂ ਕਰ ਲਾਂਗੇ ਫਿਰ।
ਸਕੀਮਾਂ ਮੇਰੇ ਤੋਂ ਪੁੱਛੋ, ਮੈਂ ਦੱਸੂ ਤੁਹਾਨੂੰ ਸਾਰੀਆਂ ਲਾਉਣ।
ਚੱਲ ਐਂ ਕਰ ਲਾਂਗੇ ਫਿਰ, ਆਹੋ।
ਤੁਸੀਂ ਮੇਰੇ ਆਖੇ ਲੱਗੀ ਚੱਲੋ, ਕੰਮ ਸਾਰੇ ਮੈਂ ਕਰਾਈ ਜਾਊਂ ਤੁਹਾਡੇ ਕੋਲ, ਤੁਸੀਂ ਆਖੇ ਲੱਗੋ ਮੇਰੇ।
ਚੱਲ ਐਂ ਕਰ ਲਾਂਗੇ ਫਿਰ, ਕੋਈ ਗੱਲ ਨਹੀਂ।
ਏਦਾਂ ਕਰੋ, ਤੁਸੀਂ ਮੂੰਹ ਹੱਥ ਧੋ ਲਓ ਤੇ ਮੈਂ ਵੇਖਾਂ ਭਲਾ ਰੋਟੀ ਬਣ ਗਈ ਆ, ਤੇ ਰੋਟੀ ਖਾ।
ਵੇਖਿਆ ਹੀ ਉਹ ਵੀਰ ਨੂੰ ਕਿਹਾ ਨਾ ਇਹ ਕੰਮ ਤੇ ਵੀਰ ਨੇ ਨਹੀਂ ਕਰਨਾ ਹੁੰਦਾ। ਇਹ ਸਾਰਾ ਹੀ ਘਰ ਬਾਹਰ ਦਾ ਸਿਆਪਾ ਮੈਨੂੰ ਹੀ ਕਰਨਾ ਪੈਂਦਾ ਹੈਂ। ਦੱਸ ਤੂੰ ਵੀ ਮਾੜਾ ਮੋਟਾ ਕੰਮ ਨੂੰ ਹੱਥ ਲਾ ਲਿਆ ਕਰ ਵੀਰ, ਜੇ ਮੈਂ ਪੈਲੀਆਂ ਦਾ ਕਰ ਦਿੰਦਾ ਤੇ ਇੰਨਾ ਕਿਤੇ ਕਰ ਹੀ ਸਕਦੇ ਜੀ।
ਪੁੱਤ ਇੰਨਾ ਲੇਟ ਹੋ ਜਾਂਦਾ ਵਾ, ਤੂੰ ਫੋਨ ਹੀ ਚੁੱਕ ਲਿਆ ਕਰ, ਫੋਨ ਕਿੰਨੀ ਵਾਰੀ ਤੈਨੂੰ ਲਾਇਆ ਵਾ।
ਮੰਮੀ ਕਿਤੇ ਨਹੀਂ, ਮੈਂ ਨਾ ਉਹ ਉੱਥੋਂ ਡਿਊਟੀ ਤੋਂ ਆਉਂਦੇ ਸੀ ਰਾਹ ਦੇ ਵਿੱਚ, ਰਾਹ ਦਾ ਲਾਲੀ ਮਿਲ ਗਿਆ, ਉਹ ਮੈਨੂੰ ਲੈ ਗਿਆ ਅੱਡੇ 'ਚ। ਫਿਰ ਕਹਿੰਦਾ ਚੱਲ ਆ ਚਲੀਏ, ਕੋਈ ਖਾ ਪੀ ਕੇ ਆਈਏ। ਕਹਿੰਦਾ ਪਿੰਡੋਂ ਘਰੋਂ ਨਿਕਲਦਾ ਟਾਈਮ ਨਹੀਂ ਲੱਗਦਾ, ਚੱਲ ਆ ਚਲੀਏ, ਆ ਜਾ ਹਰ ਚੱਲੀਏ।
ਤੂੰ ਖਾ ਪੀ ਆਵੇਂ, ਸਾਡੇ ਫੋਕਾ ਪਾਣੀ ਨੀ ਲੰਘਦਾ ਅੰਦਰ ਅੰਦਰ ਤੇ ਤੂੰ ਖਾ ਪੀ ਆਵੇਂ ਪੁੱਤ, ਫੋਨ ਕਰਕੇ ਤੇ ਦੱਸ ਦਈਦਾ ਵਾ।
ਮੰਮੀ ਜੀ ਉਹ ਇਹਨਾਂ ਨਾਲ ਉਦੋਂ ਦੀ ਮੱਥਾ ਮਾਰਨ ਡਈ ਆ।
ਉਹ ਨਹੀਂ ਮੰਮੀ ਦੱਸਣਾ ਤੇ ਉਹ ਇਹ ਦੱਸਣ ਦੇ ਇਹ ਵੀ ਦੱਸਣ ਦੇ। ਉਹ ਮੈਂ ਨਾ ਕਿਤੇ ਫੋਨ ਪਾ ਲਿਆ ਜੇਬ ਦੇ ਵਿੱਚ ਤੇ ਪਤਾ ਨਹੀਂ ਸਾਇਲੈਂਟ ਹੋ ਗਿਆ, ਕੀ ਚੱਕਰ ਹੋ ਗਿਆ, ਪੁੱਠਾ ਹੁੰਦਾ ਨਾ ਜਦੋਂ ਫੋਨ, ਪਤਾ ਨਹੀਂ ਵੱਜੀ ਨਹੀਂ, ਰਿੰਗ ਨਹੀਂ ਵੱਜੀ। ਉਹ ਫੋਨ ਮਿਸ ਕਾਲਾਂ ਤੇ ਆਈਆਂ ਦੋ, ਮੈਂ ਵੇਖਣ ਦਿਆ ਵਾਂ।
ਉਹਨੂੰ ਕਿੰਨਾ ਚਿਰ ਹੋ ਗਿਆ ਦਰਾਂ 'ਚ ਬੈਠੀ ਨੂੰ, ਮੈਂ ਅੰਦਰ ਬਾਹਰ ਲੱਭਿਆ ਕਿਤੇ ਵੀ ਨਾ ਮੈਨੂੰ ਲੱਭੀ, ਮੈਂ ਪਤਾ ਨੀ ਕਿੱਥੇ ਚਲ ਗਈ ਗੁਰਮੀਤ।
ਮੰਮੀ ਮੇਰਾ ਸਿਰ ਪੀੜ ਹੋਣ ਡਿਆ ਪਿਆ ਚਿੰਤਾ ਦੇ ਨਾਲ, ਇੰਨਾ ਸਿਰ ਦਰਦ ਕਰਨ ਡਿਆ, ਮੇਰੇ ਤੋਂ ਬੋਲਿਆ ਨਹੀਂ ਜਾਣ ਡਿਆ। ਉਹੋ ਹੀ ਮੈਂ ਇਹਨਾਂ ਨੂੰ ਆਖਣ ਡਈ ਆ ਵੀ ਤੁਹਾਨੂੰ ਫਿਕਰ ਹੈਗੀ ਹੈ ਸਾਡੀ। ਮੈਨੂੰ ਤੇ ਇਹਨਾਂ ਨੇ ਫਿਰ ਦੁਬਾਰਾ ਬਿਮਾਰ ਕਰ ਦਿੱਤਾ। ਉਦੋਂ ਦੀ ਇਹਨਾਂ ਨਾਲ ਇਹੋ ਸਿਰ ਖਪਾਉਣ ਡਈ ਆ ਵੀ ਕਿਤੇ ਆਏ ਗਏ ਹੁੰਨੇ ਆ ਤੇ ਦੱਸ ਦਿਆ ਕਰੋ। ਮੰਮੀ ਵਿਚਾਰੀ ਵੱਖਰੀ ਚਿੰਤਾ 'ਚ, ਮੈਂ ਵੱਖਰੀ ਚਿੰਤਾ 'ਚ। ਮੈਂ ਕਿਹਾ ਮੰਮੀ ਦਾ ਤੇ ਮੂੰਹ ਉਤਰਿਆ ਪਿਆ ਉਦੋਂ ਦਾ।
ਆਹੋ ਟੈਨਸ਼ਨ ਹੁੰਦੀ ਆ ਕਿ ਪੁੱਤ ਘਰ ਨਾ ਆਵੇ ਸ਼ਾਮਾਂ ਨੂੰ ਤੇ।
ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਗਾਂਹ ਤੋਂ ਆਪ ਵੇਖ ਲਿਆ ਕਰੂੰਗਾ, ਮੈਂ ਜੇ ਕਿਤੇ ਜਾਊਂਗਾ ਤਾਂ ਫੋਨ ਮੈਂ ਕਰ ਦਿਆ ਕਰੂੰਗਾ, ਕੋਈ ਗੱਲ ਨਹੀਂ।
ਆਹੋ ਤੈਨੂੰ ਅੱਗੇ ਵੀ ਕਿਹਾ ਵੀ ਫੋਨ ਕਰ ਦਿਆ ਕਰ, ਮਾੜਾ ਮੋਟਾ ਦੱਸ ਦਿਆ ਕਰ ਵੀ ਮੈਂ ਇਸ ਟਾਈਮ ਆ ਲੇਟ ਹੋ ਜਾਣਾ ਵਾ, ਚਾਹੇ ਕੁਛ ਵਾ, ਬੰਦਾ ਫਿਕਰ ਨਹੀਂ ਕਰਦਾ, ਏਦਾਂ ਚੌਵੀ ਘੰਟੇ ਫਿਕਰ ਰਹਿੰਦਾ ਵਾ।
ਮੰਮੀ ਮੰਮੀ ਜੀ ਮੈਂ ਵੇਖਾਂ ਭਲਾ ਸੁੱਖ ਨੇ ਲਾਤਾ ਕਰੇਲਿਆਂ ਨੂੰ ਤੜਕਾ ਕਿ ਨਹੀਂ, ਦਾਲ ਤੇ ਆਲੂਆਂ ਦੀ ਸਬਜ਼ੀ ਕਰੇ ਉਹੋ ਹੀ ਰੱਖ ਕੇ ਬੈਠੀ ਤੇ ਮੈਂ ਕਿਹਾ ਇਹਨਾਂ ਦੀ ਪਸੰਦ ਆ ਕਰੇਲੇ, ਇਹਨਾਂ ਦੇ ਫੇਵਰੇਟ ਆ, ਕਿੰਨੇ ਖਾਂਦੇ ਖੁਸ਼ ਹੋ ਕੇ।
ਚੱਲ ਕੋਈ ਗੱਲ ਨੀ।
ਤੇ ਹੁਣ ਮੈਂ ਡਾਹ ਕੇ ਆਈ ਹੁਣ ਕਰੇਲੇ ਬਣਾਉਣ ਨੂੰ।
ਚੱਲ ਕੋਈ ਨੀ, ਜਿਹੜੀ ਚੀਜ਼ ਪਸੰਦ ਆ ਉਹ ਬਣਾਇਆ ਕਰੋ, ਤੁਸੀਂ ਦੂਜੀ ਕਿਉਂ ਬਣਾਉਣੀ ਆ?
ਹਾਂਜੀ, ਤੇ ਮੈਂ ਫੁਲਕੇ ਇਹਨਾਂ ਲਈ ਗਰਮ ਚਾਰ ਲਾ ਲਵਾਂ।
ਕੋਈ ਨੀ ਲਾ ਲਓ।
ਠੀਕ।
ਚੱਲ ਲਾ ਲਾ ਫਿਰ, ਮੈਂ ਤੇ ਹੱਥ ਮੂੰਹ ਧੋ ਕੇ ਤੇ ਫਿਰ ਮੈਂ ਆਉਣਾ ਵਾ ਫਿਰ ਮੈਂ ਹੈਂ ਹੱਥ ਮੂੰਹ ਧੋ ਲਾਂ, ਨਾਲੇ ਕੱਪੜੇ ਕੁਪੜੇ ਚੇਂਜ ਕਰ ਲਾਂ। ਚੱਲ ਫਿਰ ਕੋਈ ਨੀ।
ਕਰਨ ਡਈ ਆ ਤੇ। ਲੈ ਆਏ ਜੀ ਆਟਾ, ਤੁਸੀਂ ਵੀ ਬਹੁਤ ਟਾਈਮ ਲਾਤਾ ਅੱਜ ਤੇ, ਰੱਖ ਦੋ ਹੁਣ।
ਆ ਲਵਾ ਮਾੜਾ ਜਿਹਾ ਆਈ ਹੱਥ।
ਦੀਦੀ ਅੱਗੇ ਗੁੱਸੇ ਹੋਣ ਡਈ ਆ। ਮੇਰੀ ਗੱਲ ਸੁਣੋ,
ਦੀਦੀ ਨੂੰ ਗੁੱਸੇ ਹੀ ਹੋਣਾ ਆਉਂਦਾ ਵਾ।
ਆਹ ਕਰੇਲੇ ਜਦੋਂ ਲਿਆਉਣ ਲੱਗੇ ਸੀ, ਬੰਦਾ ਵੇਖ ਕੇ ਲੈ ਆਉਂਦਾ। ਆਹ ਨਿੱਕੇ ਨਿੱਕੇ ਕਰੇਲਿਆਂ 'ਚ ਮੈਂ ਕੀ ਭਰੂੰਗੀ ਦੱਸੋ ਇਹਨਾਂ 'ਚ?
ਉਹ ਮੈਂ ਭਰਨ ਕਰਕੇ ਤੇ ਨਿੱਕੇ ਲਿਆਂਦੇ ਆ।
ਹਾਂ ਤੇ ਤੁਹਾਨੂੰ ਨੀ ਪਤਾ ਏਦਾਂ ਦੇ ਕਰੇਲੇ ਵੱਡੇ ਲਿਆਈ ਤੇ ਵੱਡਿਆਂ 'ਚ ਭਰਿਆ ਜਾਂਦਾ, ਇਹਨਾਂ 'ਚ ਥੋੜ੍ਹਿਆਂ ਜਿਹਾ ਤਾਂ ਛਿੱਲਿਆ ਤੇ ਇਹਨੇ ਕੀ ਰਹਿ ਜਾਣਾ ਹੋਰ।
ਮੈਂ ਉਹਨੂੰ ਜਿੱਦ ਕੇ ਉਹਦੇ ਕੋਲੋਂ ਨਿੱਕੇ ਪਵਾਏ, ਪਾਉਂਦਾ ਨਹੀਂ ਆਂਦਾ ਭਾ ਵੱਡੇ ਹੁੰਦੇ ਭਰਨ ਵਾਲੇ।
ਹੁਣ ਨਾ ਮੈਨੂੰ ਕੋਈ ਕਹਾਵਤ ਨਹੀਂ ਆਉਂਦੀ ਜਿਹੜੀ ਮੈਂ ਤੁਹਾਡੇ ਤੇ ਲਾਵਾਂ, ਲੱਗਣੀ ਉਹ ਵਾ ਵੀ ਕੀ ਕਹਿੰਦੇ ਹੁੰਦੇ, ਮੈਨੂੰ ਤਾਂ ਹੁਣ ਕੁਛ ਦਿਮਾਗ 'ਚ ਹੀ ਨਹੀਂ ਆਉਣ ਡਿਆ ਤੁਹਾਨੂੰ ਕਹਿਣ ਨੂੰ। ਜਿਹੜੀ ਚੰਗੀ ਚੀਜ਼ ਆ ਉਹ ਆਪਾਂ ਆਪ ਹੱਥੀਂ ਛੱਡ ਆਏ ਆ ਤੇ ਮਾੜੀ ਚੀਜ਼ ਉਹਦੇ ਕੋਲ ਚੁੱਕ ਕੇ ਲਾਏ ਆ, ਵੀ ਆਂਦੇ ਹੋਣੇ ਇਹੋ ਜਿਹਾ ਸ਼ਦਾਈ ਤੇ ਰੋਜ਼ ਆਇਆ ਕਰੇ ਮੇਰੇ ਕੋਲ।
ਏਦਾਂ ਹੀ ਆਂਦਾ ਹੋਣਾ।
ਤੂੰ ਵੀ ਬਸ ਯਾਰ, ਮੈਂ ਆਖਿਆ ਵੱਡੇ ਕੱਟ ਕੇ ਬਾਨੇ ਆ, ਤੇ ਮੈਂ ਤੇ ਉਹ ਤੇ ਵੱਡੇ ਪਾਉਣ ਡਿਆ ਸੀ ਭਾਈ, ਮੈਂ ਆਹ ਆਪ ਚੁੱਕ ਚੁੱਕ ਕੇ ਪਾਏ ਨਿੱਕੇ।
ਓਦਾਂ ਵੈਸੇ ਸੱਚੀ ਗੱਲ ਉਹ ਹੱਸਦਾ ਹੋਣਾ, ਕਹਿੰਦਾ ਹੋਣਾ ਪਹਿਲੀ ਵਾਰੀ ਏਦਾਂ ਦਾ ਕੋਈ ਬੰਦਾ ਮੱਥੇ ਲੱਗਾ ਜਿਹੜਾ ਮਾੜੀ ਚੀਜ਼ ਚੁੱਕ ਕੇ ਖਾਣ ਡਿਆ ਵਾ। ਬੰਦੇ ਨੂੰ ਇੰਨਾ ਤੇ ਪਤਾ ਹੀ ਹੋਣਾ ਹੀ ਚਾਹੀਦਾ ਵਾ। ਸਭ ਤਾਂ ਤੁਹਾਨੂੰ ਅੱਜ ਤੱਕ ਨਹੀਂ ਸਬਜ਼ੀ ਲੈਣੀ ਆਈ, ਬਾਹਰ ਦਾ ਕੰਮ ਤੁਸੀਂ ਪਤਾ ਨਹੀਂ ਕਿੱਦਾਂ ਕਰਦੇ ਜੇ। ਜੇ ਆਹ ਖੀਰੇ ਲਿਆਂਦੇ, ਆਹ ਵੇਖ ਲਓ, ਅੜੇ ਅੜੇ ਮੋਟੇ ਖੀਰੇ ਲਿਆਂਦੇ ਜਿੱਦਾਂ ਡੰਗਰਾਂ ਨੇ ਖਾਣੇ ਹੁੰਦੇ। ਫਿਰ ਉਹਨਾਂ ਨੇ ਸੱਚਾ ਹੀ ਬੋਲਣਾ ਦੀਦੀ ਹੁਣਾਂ ਨੂੰ।
ਉਹ ਵੀਰ ਆਉਂਦਾ ਨਾ, ਕੱਟ ਕੁੱਟ ਕੇ ਦੇ ਦੀਗਾ, ਉਹਨੇ ਖਾ ਲੈਣੇ ਆ।
ਸ਼ਦਾਈ ਹੈ ਨਾ ਉਹ।
ਤੀਹਾਂ ਰੁਪਈਆਂ ਦੇ ਦੋ ਕਿਲੋ, ਤੀਹਾਂ ਦੇ ਦੋ ਕਿਲੋ।
ਸਸਤੇ ਨੂੰ ਪਿਆ ਕਰੋ, ਕੀ ਕਹਿੰਦੇ ਹੁੰਦੇ, ਮਹਿੰਗਾ ਸੌ ਦਿਨ ਤੇ ਸਸਤਾ ਇੱਕ ਦਿਨ। ਆਹ ਕੀ ਅੰਤਰਾ, ਇਹੋ ਨੂੰ ਸੁੱਟਣੇ ਹੀ ਆ। ਤੀਹ ਵੀ ਖੂਹ ਚ ਪਾਏ ਤੇ ਕਰੇਲੇ ਵੀ ਖੂਹ ਚ ਸੁੱਟਣ ਵਾਲੀ ਗੱਲ ਵਾ।
ਉਹ ਖੂਹ 'ਚ ਨਹੀਂ ਡਿੱਗਦੇ ਕਿਤੇ, ਹੋਊ ਇੱਕ ਅੱਧਾ ਖਰਾਬ ਆ, ਸਹੀ ਆ ਬਾਕੀ।
ਸਾਰੇ ਹੀ ਆ। ਲੈ ਆ ਵੀ ਉਦਾਂ ਦਾ ਆ, ਲੈ ਆ ਵੀ ਉਦਾਂ ਦਾ ਅੰਤਰਾ ਬੁੱਢਰਾ ਹੈ। ਲੈ ਇਹਨਾਂ ਤੇ ਮੈਂ ਕੀ ਕਰਾਂ? ਆ ਪਿੱਛੇ ਹੀ ਨਖੱਤਾ ਹੈਗਾ ਤਾਂ ਗਾੜੀਆਂ ਵੇਖ ਕਰੇ ਕੀ ਆ ਕੀਰੇ ਆ, ਦੱਸੋ ਨਾ। ਸਬਜ਼ੀ ਲਿਆਉਣ ਪੈਂਦੇ ਜੀ।
ਚੱਲ ਕੋਈ ਨਹੀਂ, ਹੁਣ ਤੈਨੂੰ ਲੈ ਜਾ ਕਰੂੰਗਾ, ਵੇਖੂੰ ਤੂੰ ਵੀ ਕੱਢੇ ਕਿ ਚਾਰ ਲੰਮੀ ਕਿਨੇ ਚਾਰ ਚੰਨ।
ਚਾਰ ਚੰਦ ਹੀ ਲਾਉਂਗੀ ਮੈਂ। ਹੱਦ ਹੀ ਆ ਉਦਾਂ ਸਾਬੀ ਤੁਹਾਡੀ।
ਚੱਲ ਆਹ ਕਾਹਤੋਂ ਇਹਦੇ ਛਿੱਲੜ ਜੇ ਸੁੱਟੀ ਜਾਨੀ ਵੀ ਭੁਰਜੀ ਜੀ ਪਾਣੀ।
ਮੇਰੇ ਕੋ ਹੁਣ ਨਹੀਂ ਹੁੰਦਾ ਦਵਾ ਦਵ ਮੈਂ ਆ ਕਰਨ ਡਈ, ਦੀਦੀ ਅੱਗੇ ਗੁੱਸਾ ਕਰੀ ਜਾਂਦੀ ਹੈ ਤੇ ਉੱਤੋਂ ਹੋਰ ਤੁਸੀਂ।
ਤੇ ਦੀਦੀ ਆਪ ਨਹੀਂ ਕੰਮ ਕਰਵਾ ਸਕਦੀ ਨਾ, ਗੁੱਸਾ ਹੀ ਕਰਨਾ ਆਉਂਦਾ, ਕੰਮ ਥੋੜੀ ਹੁੰਦਾ।
ਚਲ ਕੋਈ ਗੱਲ ਨਹੀਂ ਆ, ਮੈਂ ਕਰਨ ਤੇ ਡਈ ਆ ਕੰਮ।
ਉਹ ਤੂੰ ਇਹੋ ਗੱਲੋਂ ਇਹੋ ਹੀ ਤੂੰ ਭੋਲੀ ਜੀ ਬਣ ਕੇ ਵਿਖਾਲ ਦਿੰਦੀ ਉਹਨਾਂ ਨੂੰ, ਸਾਰਾ ਪਹਾੜ ਤੇਰੇ ਤੇ ਸੁੱਟ ਦਿੰਦੀਆਂ ਕੰਮ ਵਾਲਾ।
ਭੋਲੀ ਬਣ ਕੇ ਵਿਖਾਲ ਦਿੰਨੀ ਮਤਲਬ ਦੱਸ, ਆਪਣਾ ਘਰ ਦਾ ਹੀ ਕੰਮ ਕਰਨ ਡਈ, ਬਗਾਨਾ ਕਰਨ ਡਈ ਜੇ।
ਉਹਦਾ ਵੀ ਤੇ ਘਰ ਹੀ ਆ।
ਤੇ ਹੁਣ ਤੁਹਾਨੂੰ ਪਤਾ ਨਹੀਂ ਦੀਦੀ ਠੀਕ ਠਾਕ ਰਹਿੰਦੀ, ਕਿਸੇ ਵੇਲੇ ਤੇ ਬੰਦਾ ਚੱਲ ਹੁਣ ਕਰ ਦਿੰਦਾ।
ਤੇ ਜਦੋਂ ਕੰਮ ਹੋ ਗਿਆ ਫੇਰ ਉਹਨੇ ਠੀਕ ਹੋ ਜਾਣਾ।
ਆਹ ਕਿੱਥੇ ਠੀਕ ਹੁੰਦੀ, ਸਾਰਾ ਦਿਨ ਤੇ ਦੀਦੀ ਪਈ ਰਹਿੰਦੀ ਆ ਮੰਜੇ ਤੇ।
ਚੱਲ ਭਰਾਵਾ ਕਰ ਲਾ। ਸੱਚ ਸੁੱਖ, ਮੈਨੂੰ ਇੱਕ ਗੱਲ ਹੀ ਚੇਤੇ ਆ ਗਈ
ਹਾਂਜੀ। ਕਿਹੜੀ ਗੱਲ ਚੇਤੇ ਆ ਗਈ ਹੁਣ ਤੁਹਾਨੂੰ?
ਸਵੇਰ ਦੇ ਭਾਬੀ ਦੇ ਕਮਾਲ।
ਕਿਹੜੇ ਕਮਾਲ ਭਾਬੀ ਦੇ?
ਜਦੋਂ ਮੈਂ ਵੇਖਿਆ ਭਾਬੀ ਨੂੰ ਤੇ ਮੰਮੀ ਕੋਲੋਂ ਘਟਾਉਣ ਡਈ ਸਿਰ, ਲੱਤਾਂ ਐ ਮੇਰੇ, ਮੈਂ ਬਿਮਾਰ ਆ, ਮੇਰੀਆਂ ਲੱਤਾਂ ਪੀੜ ਹੋਣ ਡਈਆਂ, ਮੇਰਾ ਸਿਰ ਪੀੜ ਹੋਣ ਡਿਆ।
ਹਾਂ
ਤੇ ਦਸਾਂ ਮਿੰਟਾਂ ਬਾਅਦ ਉਹ ਕਮਰੇ 'ਚ ਜਾ ਕੇ ਤੇ ਦੂਰੋਂ ਦੂਰ ਉੱਚੀ ਉੱਚੀ ਗਾਣੇ ਨਾਲੇ ਬੋਲਣ ਡਈ ਤੇ ਨਾਲੇ ਚਲਾਉਣ ਡਈ ਸਾਈਕਲ।
ਹਾਂ
ਮੈਂ ਜਾ ਕੇ ਆਖਿਆ, ਭਾਬੀ ਹੁਣ ਨੀ ਲੱਤਾਂ ਸਿਰ ਪੀੜ ਹੋਣ ਡਿਆ?
ਹਾਂ।
ਹਾਏ ਮੇਰੇ ਹੋਣ ਤੇ ਡਿਆ ਵਾ। ਮੈਂ ਕਿਹਾ ਚੱਲ ਇਹ ਚਲਾ ਲੈਣੀ ਆ, ਥੋੜੀ ਜੀ ਨਾ ਐਨਰਜੀ ਜੀ ਆ ਜਾਊਗੀ, ਫੁਰਤੀ ਜੀ ਆ ਜਾਊਗੀ।
ਤੇ ਸਹੀ ਗੱਲ ਆ, ਹੋ ਸਕਦਾ ਭਾਬੀ ਤਾਂ ਹੀ ਥੋੜੀ ਸਹੀ ਹੋ ਗਈ ਹੋਵੇ ਚਲਾ ਕੇ ਸਾਈਕਲ, ਨਹੀਂ ਤਾਂ ਸਵੇਰੇ ਬਹੁਤ ਜ਼ਿਆਦਾ ਹੀ ਬਿਮਾਰ ਸੀ।
ਤੂੰ ਨਾ ਆਪਣਾ ਭੋਲਾਪਨ ਮੈਨੂੰ ਫੇਰ ਉਹ ਗੱਲ ਕੀ ਤੈਨੂੰ ਮੈਂ ਕਵਾਂ, ਦੱਸ, ਤੇਰਾ ਦਿਮਾਗ ਹੈ ਨਹੀਂ ਆ?
ਤੇ ਦਿਮਾਗ ਸਹੀ ਹੈ ਮੇਰਾ, ਦਿਮਾਗ ਨੂੰ ਕੀ ਹੋਇਆ ਵਾ?
ਹੈ ਨਹੀਂ ਸਹੀ।
ਤੁਸੀਂ ਵੀ ਨਾ ਹੁਣ ਮੈਨੂੰ ਗੱਲਾਂ ਚਲਾਉਣ ਡੇ, ਜਾਓ ਮੇਰੇ ਲਾਗੋਂ, ਮੈਂ ਦਵਾ ਦਵ ਕੰਮ ਕਰਾਂ। ਹੁਣ ਨੂੰ ਮੈਂ ਕਿੰਨੇ ਹੀ ਕਰੇਲੇ ਛੇਲੇ ਹੋਣੇ ਸੀ, ਗੰਨੀ ਲਾਇਆ ਮੈਨੂੰ।
ਓਏ ਭਾਬੀ ਚਾਹੁੰਦੀ ਵੀ ਤੂੰ ਵੜੀ ਰਵੇਂ ਰਸੋਈ 'ਚ ਹੀ, ਇੱਥੇ ਹੀ ਕੰਮ ਕਰਦੀ ਰਵੇਂ ਤੇ ਮੈਂ ਲੰਮੇ ਪਈ ਰਵਾਂ ਬੈੱਡ ਤੇ, ਪੈਸੇ ਆਉਣ ਮੇਰੇ ਹੱਥ 'ਚ, ਮੈਂ ਗਿਣ ਕੇ ਰੱਖਾਂ, ਮੇਰੇ ਹੱਥਾਂ 'ਚ ਸਾਰਾ ਕੰਮ ਕਰ ਹੋਵੇ। ਉਹ ਤੂੰ ਵੀ ਥੋੜੀ ਜਿਹੀ ਇੰਨੀ ਕੁ ਅਕਲ ਸਿੱਖ ਲਾ।
ਤੇ ਘਰ ਦਾ ਕੰਮ ਜੇ ਭਾਬੀ ਚਾਹੁੰਦੀ ਹੈ ਤੇ ਕਰਨੀ ਨਹੀਂ, ਆਪਣੇ ਘਰ ਦਾ ਕੰਮ ਕਰਨੀ ਬਗਾਨੇ ਦਾ। ਹੁਣ ਫਤਿਹ ਵਾਸਤੇ ਵੀ ਕਈ ਕੋਈ ਚੀਜ਼ਾਂ ਬਣਾਉਣੀਆਂ ਪੈਂਦੀਆਂ ਵਾ ਹੈ, ਉਹਨਾਂ ਦਾ ਮੁੰਡਾ ਤੇ ਬਾਹਰ ਵਾ। ਹੁਣ ਫਤਿਹ ਜਦੋਂ ਕੋਈ ਨਾ ਕੋਈ ਚੀਜ਼ ਮੰਗਦਾ ਵਾ ਤੇ ਕਈ ਕੁਝ ਕਰਨਾ ਪੈਂਦਾ, ਉਹਨੂੰ ਤਾਂ ਹੋਸਟਲ 'ਚ ਸਾਰਾ ਕੁਝ ਮਿਲ ਹੀ ਜਾਂਦਾ ਉੱਥੇ। ਹੁਣ ਜੇ ਮੈਂ ਡਈ ਆ ਤੇ ਫਤਿਹ ਨੂੰ ਹੁਣੇ ਆਣ ਕੇ ਕਿਹਾ ਮੰਮਾ ਮੈਨੂੰ ਪਰੌਂਠੀ ਲਾ ਕੇ ਦਿਓ, ਤੇ ਕੰਮ ਮੈਨੂੰ ਕਰਨਾ ਹੀ ਪੈਣਾ। ਹੁਣ ਦੀਦੀ ਨੇ ਥੋੜੀ ਉੱਠ ਕੇ ਲਾ ਕੇ ਦੇਣੀ ਫਤਿਹ ਨੂੰ।
ਚੰਗਾ, ਤੇਰੇ ਨਾਲ ਕੌਣ ਮੱਥਾ ਮਾਰੀ ਜਾਵੇ ਤੇ ਮਾਰਨ ਦਾ ਫਾਇਦਾ ਵੀ ਕੋਈ ਨਹੀਂ।
ਤੇ ਤੁਹਾਡੇ ਨਾਲ ਵੀ ਕਿਹੜਾ ਬੰਦਾ ਮੱਥਾ ਮਾਰੇ।
ਪਤਾ ਨਹੀਂ ਕੀ ਹੋ ਗਿਆ ਜੇ ਮੇਰੇ ਪੈਰ ਨੂੰ ਹੀ। ਆ ਨਾ ਨਾ ਮੰਮੀ ਜੀ, ਮੈਂ ਤੁਹਾਡੇ ਤੋਂ ਹੱਥ ਲਵਾਉਂਦੀ ਚੰਗੀ ਲੱਗਦੀ?
ਕੀ ਹੋ ਗਿਆ ਪੁੱਤ? ਲਿਆ ਮੈਂ ਘੁੱਟਦਾ।
ਮੈਂ ਤੁਹਾਡੇ ਕੁੱਟਣੇ ਕਿ ਆਪਣੇ ਘਟਾਉਣੇ ਆ?
ਤੇ ਫੇਰ ਕੀ ਪੁੱਤ, ਦੁੱਖ ਸੁੱਖ ਲਈ।
ਨਹੀਂ ਨਹੀਂ, ਪਤਾ ਨਹੀਂ ਮੰਮੀ ਕਿਤੇ ਨੂੰ ਕੀ ਹੋ ਗਿਆ ਵਾ, ਦਰਦ ਜੀ ਹੋਈ ਜਾਣ ਡਈ ਆ। ਹਮ
ਚਾਹੇ ਤੇ ਜਾਣ ਜੂਨ ਨਾਲ ਮੋਟਰਸਾਈਕਲ ਤੇ ਬਹਿਣ ਬੂਹਣ ਨਾਲ ਤਾਂ ਨਹੀਂ ਹੋ ਗਿਆ?
ਪਤਾ ਨਹੀਂ ਮੰਮੀ, ਨਸਾਂ ਵੀ ਉਹੋ ਜਿਹੀਆਂ ਹੋਈਆਂ ਪਈਆਂ, ਤੁਹਾਨੂੰ ਪਤਾ ਸਰਵਾਈਕਲ ਜਿਹਾ ਹੋਇਆ ਰਹਿੰਦਾ ਵਾ। ਹਮ ਤੇ ਕੀ ਆ ਉਹ ਗੱਲ ਮੰਮੀ, ਇੱਥੇ ਵੀ ਸਹੀ ਗੱਲ, ਸ਼ਹਿਰ ਦਾ ਬੜਾ ਹੀ ਸੁੱਖ ਆ, ਇੰਨਾ ਸੁੱਖ ਨਾ ਕਿਤੇ ਮਿੰਟ 'ਚ ਜਿਹੜੀ ਮਰਜ਼ੀ ਚੀਜ਼ ਲੈ ਆਓ, ਜਿੱਦਾਂ ਮਰਜ਼ੀ ਆ। ਵੇਖ ਲਾ, ਇੰਨਾ ਵਧੀਆ ਸ਼ਹਿਰ ਦਾ ਮਾਹੌਲ ਹੀ ਮੰਮੀ ਵਧੀਆ, ਮੈਨੂੰ ਤੇ ਇੰਨਾ ਪਸੰਦ ਲੱਗਾ ਨਾ, ਮੌਜਾਂ ਹੀ ਉਹ ਲੱਗੀਆਂ ਰੁਪਿੰਦਰ ਨੂੰ ਤੇ।
ਉਹ ਤੇ ਗੱਲ ਹੈਗੀ ਆ ਪੁੱਤ, ਜਿਹੜੀ ਸ਼ਹਿਰ ਨਾਲ ਦੀ ਰੀਸ ਉਹ ਪਿੰਡ 'ਚ ਤਾਂ ਨਹੀਂ ਹੈਗੀ।
ਨਾ ਕੁਛ ਨਹੀਂ, ਮੈਂ ਨਹੀਂ, ਇੱਥੇ ਤੇ ਆਪਾਂ ਨਾ ਮਿੱਟੀਆਂ ਘੱਟੇ ਹੀ ਫੱਕਦੇ ਫਿਰਦੇ ਨੇ, ਪਰ ਹੁਣ ਜਿੱਥੇ ਸਾਰਾ ਕੁਛ ਆ, ਰਹਿਣਾ ਤੇ ਆਪਾਂ ਉੱਥੇ ਹੀ ਆ।
ਹਾਂ ਪੁੱਤ, ਇਹ ਚੀਜ਼ਾਂ ਛੱਡੀਆਂ ਵੀ ਨਹੀਂ ਜਾਂਦੀਆਂ, ਫਿਰ ਘਰ ਬਾਹਰ ਛੱਡਿਆ ਜਾਂਦਾ ਵਾ। ਸ਼ਹਿਰ ਦੇ ਇਹ ਆ ਵੀ ਸ਼ਹਿਰ ਦੀ ਇੰਨੀ ਆ ਵੀ ਪਿੰਡ ਦੀ ਆ ਮੌਜ ਵਾ, ਕੋਈ ਚੀਜ਼ ਸਾਨੂੰ ਇੰਨੀ ਮੁੱਲ ਨਹੀਂ ਲੈਣੀ ਪੈਂਦੀ। ਸ਼ਹਿਰ ਹਰ ਚੀਜ਼ ਸਾਨੂੰ ਮੁੱਲ ਲੈਣੀ ਪੈਂਦੀ ਆ।
ਉਹ ਤੇ ਮੰਮੀ ਖਰਚਾ ਤੇ ਹੈਗਾ, ਮੁੱਲ ਤੇ ਲੈਣੀ ਪੈਂਦੀ ਆ, ਪਰ ਮੰਮੀ ਜਿਹੜਾ ਜਾਣ ਨੂੰ ਸੁੱਖ ਆ ਨਾ ਉੱਥੇ, ਉਹ ਸੁੱਖ ਹੀ ਬੜਾ। ਹੁਣ ਦੂਜੇ ਕਮਰੇ 'ਚ ਵੀ ਏਸੀ ਲਵਾ ਲਿਆ, ਦੋ ਏਸੀ ਲੱਗੇ ਆ, ਆਪਣੇ ਘਰ ਇੱਕ ਵੀ ਨਹੀਂ ਹੈਗਾ।
ਕੋਈ ਨੀ ਪੁੱਤ, ਲਾ ਲਾਂਗੇ। ਢਿੱਲਾ ਜਿਹਾ ਮੂੰਹ ਕਿਹੜੀ ਗੱਲੋਂ ਕਰਦੀ ਆਂ?
ਢਿੱਲਾ ਜਿਹਾ ਮੂੰਹ ਕੀ ਮੰਮੀ, ਇੰਨੀ ਗਰਮੀ ਲੱਗਦੀ ਆ, ਜਦੋਂ ਕਿਸੇ ਵੇਲੇ ਰਾਤ ਲਾਈਟ ਬੰਦ ਹੋ ਜਾਂਦੀ ਆ, ਸਾਰਿਆਂ ਦੇ ਪੱਖੇ ਚੱਲਦੇ ਆ, ਬੈਟਰਾ ਵੀ ਡਾਊਨ ਹੋ ਜਾਂਦਾ, ਇਨਵਰਟਰ ਬੰਦ ਹੋ ਜਾਂਦਾ, ਫੇਰ ਜੀ ਨੂੰ ਕੁਛ ਹੁੰਦਾ, ਉੱਠ ਉੱਠ ਬਾਹਰ ਨੂੰ ਭੱਜੀਦਾ, ਕੀ ਕਰੀਏ।
ਕੋਈ ਨੀ, ਮੈਂ ਕਰ ਲੈਨੀ ਮਨੀ ਨਾਲ ਗੱਲ, ਮਨੀ ਨੂੰ ਕਹਿੰਨੀ ਆ ਵੀ ਮੈਂ ਟਰੈਕ ਹੋਰ ਰਖਾ ਦੇ ਫਿਰ।
ਤੇ ਸ਼ਹਿਰ ਦੇ ਵਿੱਚ ਬੱਤੀ ਜਾਂਦੀ ਨਹੀਂ ਉਹਨਾਂ ਦੇ ਤੇ ਬਿਲਕੁਲ ਬੰਦ ਹੋਣੀ।
ਪੁੱਤ ਸ਼ਹਿਰ ਦੇ ਵਿੱਚ ਜਾਂਦੀ ਤੇ ਨਹੀਂ ਆ ਬੱਤੀ, ਪਰ ਇਹ ਆ ਵੀ ਇੱਕ ਗੱਲ ਦੱਸ ਮੈਨੂੰ, ਸ਼ਹਿਰ 'ਚ ਤੇ ਤੂੰ ਤਾਂ ਕਹਿੰਦੀ ਮੌਜ ਬੜੀ ਆ, ਇੱਕ ਚੀਜ਼ਾਂ ਦੀ ਮੌਜ ਆ ਨਾ, ਪਿੰਡ ਨਾਲ ਦੀ ਰੀਸ ਤੇ ਨਹੀਂ ਨਾ ਹੈਗੀ ਪੁੱਤ।
ਮੰਮੀ ਉੱਥੇ ਸਾਫ਼ ਸਫਾਈ ਵੀ ਬੜੀ ਆ ਸ਼ਹਿਰ ਦੇ ਵਿੱਚ। ਉੱਦਾਂ ਮੈਨੂੰ ਬਹੁਤ ਸ਼ਹਿਰ ਪਸੰਦ, ਉਹਦਾ ਰਹਿਣ ਸਹਿਣ ਮੈਨੂੰ ਬਹੁਤ ਪਸੰਦ ਆਇਆ, ਵਧੀਆ ਰਹਿਣ ਡਈ ਆ।
ਚਲੋ ਵਧੀਆ ਰਹਿਣ ਦੀ ਆ, ਇਹ ਗੱਲ ਹੈਗੀ ਆ ਪੁੱਤ, ਤੈਨੂੰ ਵੀ ਕਿਸੇ ਚੀਜ਼ ਦੀ ਕਦੀ ਤੰਗੀ ਤੇ ਨਹੀਂ ਆਉਣ ਦਿੱਤੀ ਆਪਾਂ, ਤੂੰ ਇਹੋ ਜਿਹਾ ਕਿਉਂ ਸੋਚਦੀ ਆ?
ਨਹੀਂ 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 ਤੰਗੀ ਤੇ ਮੰਮੀ ਕੋਈ ਨਹੀਂ ਆਈ, ਪਰ ਮੈਂ ਤੁਹਾਨੂੰ ਦੀਦੀ ਵੱਲੋਂ ਦੱਸਣ ਡਈ ਆ ਨਾ ਵੀ ਬਹੁਤ ਵਧੀਆ ਉਹਦਾ ਰਹਿਣ ਸਹਿਣ ਤੇ ਬਹੁਤ ਹੀ ਵਧੀਆ ਰਹਿਣ ਡਈ ਆ, ਬੜਾ ਪਸੰਦ ਜਿਹਾ ਲੱਗਾ ਉਹਦਾ ਪ੍ਰੋਗਰਾਮ ਸਾਰੇ।
ਚੱਲ ਕੋਈ ਨਹੀਂ ਆ, ਦੋਵੇਂ ਭਰਾ ਕਮਾਈ ਕਰਨ ਡਏ ਆ, ਆਪੇ ਬਣੂਗਾ ਹੀ ਕੁਛ ਨਾ ਕੁਛ, ਸਦਾ ਦਿਨ ਇਹ ਨਹੀਂ ਰਹਿੰਦੇ ਪੁੱਤ।
ਨਹੀਂ ਨਹੀਂ ਠੀਕ ਆ, ਵਧੀਆ, ਆਪਣਾ ਵੀ ਘਰ ਕਿਹੜਾ ਮਾੜਾ ਵਾ, ਸੋਹਣਾ ਵਾ, ਵਧੀਆ ਵਾ ਮੰਮੀ ਜੀ। ਜਿੱਥੇ ਰਹਿਣ ਡਏ ਉਹ ਸਭ ਤੋਂ ਹੀ ਵਧੀਆ ਹੁੰਦਾ ਵਾ, ਆਪਣੇ ਘਰ ਕੰਮ ਆਉਣਾ ਹੈ, ਕਿਸੇ ਦਾ ਥੋੜਾ ਆਉਣਾ ਵਾ।
ਇੱਕ ਗੱਲ ਆ ਪੁੱਤ, ਇਹ ਗੱਲ ਸੁਣ, ਜਿੱਥੇ ਇਕੱਠਾ ਪਰਿਵਾਰ ਆ ਨਾ ਉੱਥੇ ਸਾਰਾ ਕੁਛ ਆ। ਜਦੋਂ ਆਪਾਂ ਅਲੱਗ-ਅਲੱਗ ਹੋ ਜਾਈਏ ਨਾ, ਫਿਰ ਚੀਜ਼ ਸੋਚਾਂ ਵੀ ਸਾਡੀਆਂ ਅਲੱਗ-ਅਲੱਗ, ਚੀਜ਼ਾਂ ਵੀ ਸਾਡੀਆਂ ਅਲੱਗ-ਅਲੱਗ, ਹਰ ਕੰਮ ਅਲੱਗ-ਅਲੱਗ ਹੁੰਦਾ ਪੁੱਤ।
ਹਾਂਜੀ ਨਹੀਂ ਮੰਮੀ, ਆਪਾਂ ਤੁਹਾਡੀ ਸਲਾਹ ਦੇ ਨਾਲ ਹੀ ਆ, ਜਿੱਦਾਂ ਤੁਸੀਂ ਆਂਦੇ ਜੇ ਹੁਣ ਉਦਾਂ ਹੀ ਕਰੀਦੀ, ਸਾਡੀ ਵੀ ਮੇਰੀ ਵੀ ਜੋ ਮਨ 'ਚ ਸਲਾਹ ਆਉਂਦੀ ਮੈਂ ਤਾਂ ਤੁਹਾਡੇ ਨਾਲ ਹੀ ਕਰਦੀ ਆ, ਤੇ ਉਹੀ ਕੰਮ ਆਪਾਂ ਕਰਨਾ ਜਿਹੜਾ ਤੁਸੀਂ ਆਖੋਗੇ। ਤੇ ਆਪਾਂ ਸਾਰੇ ਜਣੇ ਇਕੱਠੇ, ਮੈਨੂੰ ਤੇ ਆਪ ਬੜਾ ਹੀ ਵਧੀਆ ਲੱਗਦਾ, ਬੜਾ ਸਕੂਨ ਆਉਂਦਾ ਆਪਣੇ ਪਰਿਵਾਰ ਦੇ ਵਿੱਚ। ਉਹ ਤੇ ਨਹੀਂ ਗੱਲ ਕੋਈ ਵੀ ਹੈਗੀ, ਪਰ ਤੁਹਾਨੂੰ ਮੈਂ ਉਹਦੀ ਗੱਲ ਕੀਤੀ ਕਿ ਉਹਦਾ ਰਹਿਣ ਸਹਿਣ ਬਹੁਤ ਵਧੀਆ ਹੁਣ ਹੋ ਗਿਆ ਵਾ।
ਕੋਈ ਨਹੀਂ ਆ ਪੁੱਤ, ਰਹਿਣ ਸਹਿਣ ਆਪੇ ਹੋ ਜਾਣਾ ਵਾ। ਥੋੜਾ ਮਨੀ ਨੂੰ ਵੀ ਟਾਈਮ ਹੋ ਗਿਆ ਕੰਮ ਕੁਮ ਕਰਦੇ ਨੂੰ, ਤੇ ਇਹ ਆ ਵੀ ਉਹਨੂੰ ਸ- ਸਾਬੀ ਵੀ ਕੰਮ ਕੁਮ ਕਰਦਾ ਵਾ ਪੈਲੀ ਖੇਤੀਬਾੜੀ ਦਾ, ਤੇ ਚੱਲ ਇਹ ਆ ਪੈਸੇ ਚਾਰ ਆਉਣਗੇ ਤੇ ਪੁੱਤ ਹਰ ਜਿਹੜੀਆਂ ਚੀਜ਼ਾਂ ਰਹਿੰਦੀਆਂ ਉਹ ਵੀ ਆਪਾਂ ਬਣਾ ਲਾਂਗੇ।
ਆਹੋ, ਪਰ ਤੁਸੀਂ ਸਾਬੀ ਤੇ ਖਿਆਲ ਹੀ ਕਰਿਆ ਕਰਿਓ ਹੁਣ ਚੰਗਾ, ਕਾਪੀ ਕੂਪੀ ਹਿਸਾਬ ਵਾਲੀ ਆਪ ਵੀ ਚੈੱਕ ਵਿੱਚੋਂ ਕਰਦੇ ਰਿਹਾ ਕਰੋ, ਉਹ ਵੇਖ ਕੇ ਧਰ ਜਾਂਦੇ ਤੇ ਸਾਬੀ ਚੜਾ ਦਿੰਦਾ ਹਨਾ। ਮੰਮੀ ਤੁਸੀਂ ਵੀ ਖਿਆਲ ਕਰੋ, ਉਦੋਂ ਦਾ ਢਿੱਡ 'ਚ ਨਾ ਚੋਰ ਜਿਹਾ ਹੀ ਪੈ ਗਿਆ ਵੀ ਖਰੇ ਕਿੰਨੇ ਕੁ ਰੱਖਦਾ ਹੋਊਗਾ।
ਤੂੰ ਝੋਰਾ ਇਹ ਗੱਲ ਦਾ ਕਿਉਂ ਕਰਦੀ ਆ? ਮੈਂ ਸਾਬੀ ਨੂੰ ਕਹਿ ਤਾ ਵਾ, ਸਾਬੀ ਮੰਡੀ ਦੇ ਵਿੱਚੋਂ ਪੈਸਾ ਇੱਕ ਨਹੀਂ ਲਿਆਉਣਾ ਚਾਹੀਦਾ, ਖਬਰਦਾਰ ਜੇ ਪ- ਪੈਸਾ ਲਿਆਂਦਾ ਕੋਈ ਵੀ ਮੰਡੀ ਚੋਂ, ਚਾਹੇ ਕੋਈ ਵੀ ਚੀਜ਼ ਲਿਆਉਣੀ ਆ ਨਾ ਮੈਨੂੰ ਦੱਸ, ਚਾਹੇ ਮਨੀ ਨੂੰ ਦੱਸ, ਜੇ ਤੈਨੂੰ ਪੈਸਾ ਨਾ ਦਈਏ ਫੇਰ ਕਹੇ।
ਉਸ ਤਰ੍ਹਾਂ ਮੰਮੀ ਤੁਸੀਂ ਵੇਖੋ ਵੀ ਹੁਣ ਨਾ ਸੁੱਖ ਦੇ ਮਗਰ ਮਗਰ ਕਿੰਨਾ ਫਿਰਦਾ ਹਨਾ।
ਉਹ ਤੇ ਗੱਲ ਅਲੱਗ ਜੀ, ਮੈਂ ਵੀ ਵੇਖਣ ਡਈ ਆ, ਪਰ ਇਹ ਗੱਲ ਨੋਟ ਮੈਂ ਵੀ ਕੀਤੀ ਆ।
ਹਾਂ,
ਦੂਜੀ ਗੱਲ ਇਹ ਮੈਂ ਇੰਨੀ ਗੱਲ ਵੀ ਕਹੀ ਹੈ ਸਾਬੀ ਨੂੰ ਵੀ ਸਾਬੀ ਇਹ ਨਹੀਂ ਏਦਾਂ ਨਹੀਂ ਉਹ ਕੁੰਡੀਆਂ ਲਾਇਆ ਨਹੀਂ ਉਹ ਘਰ ਚੱਲਦੇ ਹੁੰਦੇ।
ਮੈਂ ਲਾਗੋਂ ਕਿਤੇ ਲੰਘਦੀ ਜਾਂਦੀ ਹੋਵਾਂ ਨਾ ਤੇ ਮੰਮੀ ਮੈਨੂੰ ਸੁਣਾ ਸੁਣਾ ਬੋਲੂਗਾ, ਕਰ ਲਿਆ ਕੰਮ, ਵਿਹਲੀ ਹੋਈ ਨੀ ਅਜੇ, ਰੈਸਟ ਕਰ ਲਾ ਆਣ ਕੇ, ਤੂੰ ਵੀ ਪੱਖੇ ਦੀ ਹਵਾ ਘੜੀ ਲੈ ਲਿਆ ਕਰ। ਬਸ ਮੰਮੀ ਆਪਾਂ ਕੰਮ ਨੀ ਕਰਦੇ ਹੈਗੇ।
ਪੁੱਤ ਇਹੋ ਜਿਹੀ ਪਰਵਾਹ ਨਹੀਂ ਕਰੀਦੀ ਹੁੰਦੀ, ਕਹਿਣ ਦੇ ਜੋ ਕਹਿੰਦੇ ਆ। ਮੈਂ ਤੇ ਨਹੀਂ ਤੈਨੂੰ ਕਦੀ ਕਿਹਾ ਵੀ ਕੰਮ ਨਹੀਂ ਕਰਨ ਡਈ ਉੱਠ ਕੇ।
ਨਹੀਂ ਉਹ ਤੇ ਚੱਲ ਮੰਮੀ ਮੈਂ ਕਰਦੀ ਆ ਸਾਰਾ ਹਨਾ, ਕਰ ਹੀ ਆਉਣੀ ਆ।
ਆਹੋ, ਜਿੱਥੇ ਕਰਨ ਵਾਲਾ ਹੁੰਦਾ ਉੱਥੇ ਕਰਦੀ ਵੀ ਆ।
ਉਹੀ ਤੇ ਨਾ ਵੀ ਕਰ ਹੀ ਆਉਣੀ ਆ।
ਇਹੋ ਜਿਹੀ ਨਹੀਂ ਗੱਲ ਦੇ ਚ ਸੋਚੀ ਦੀ ਹੁੰਦੀ।
ਮੰਮੀ ਮੈਨੂੰ ਤੇ ਉਹ ਮੁੰਡੇ ਦੀ ਵੀ ਆਉਣ ਡਈ ਵਿਚਾਰੇ ਦੀ, ਉਹਦਾ ਸਿਰ ਨੀ ਵਾਇਆ ਕੁਛ ਨੀ, ਓਦਾਂ ਖਿਲਰੇ ਵਾਲਾ ਨਾ ਤੇ ਚੌਵੀ ਘੰਟੇ ਉਹਦੇ ਹੱਥ 'ਚ ਫੋਨ ਰਹਿੰਦਾ, ਮੁੰਡੇ ਨੂੰ ਦੇ ਛੱਡਦੀ, ਕਾਰਟੂਨ ਵੇਂਹਦਾ ਰਹਿੰਦਾ।
ਕੋਈ ਨਹੀਂ, ਮੈਂ ਇਹ ਵੀ ਗੱਲ ਆਨੀ, ਫੋਨ ਨਾ ਇੰਨਾ ਦਿਆ ਕਰੋ, ਫੋਨ ਦੇਣਾ ਇੰਨਾ ਚੰਗਾ ਬੱਚੇ ਨੂੰ ਚੰਗਾ ਨਹੀਂ ਹੁੰਦਾ। ਦੂਜੀ ਗੱਲ ਆਪਣਾ ਵੀ ਝਾਟਾ ਖਿਲਾਰ ਛੱਡਦੀ ਆ, ਉਹਨੂੰ ਕਹਿੰਦੀ ਆ ਵੀ ਆਪਣਾ ਤੇ ਆਉਣਾ ਨਹੀਂ ਆ ਵੀ ਕੰਮ ਕਰਦੀ ਆ ਤੂੰ, ਉਹ ਤੇ ਲੋਕਾਂ ਨੂੰ ਵਿਖਾਉਣਾ ਵੀ ਕੰਮ ਕਰਦੀ ਆ, ਤੇ ਮੁੰਡੇ ਦਾ ਤਾਂ ਟਾਈਮ ਨਾਲ ਵਾਹ ਦਿਆ ਕਰ।
ਹਾਂ ਮੰਮੀ ਦੀ ਚਲਾਕੀ ਕਿੱਡੀ ਸਹੀ ਗੱਲ, ਮੈਂ ਤਾਂ ਸੋਚਦੀ ਨੀ ਇਹੋ ਜਿਹੀਆਂ ਗੱਲਾਂ ਮੇਰੇ ਨੀ ਦਿਮਾਗ 'ਚ ਆਉਂਦੀਆਂ, ਇਹੋ ਹੀ ਕਰਦੀ ਹੋਣੀ ਵੀ ਮੈਂ ਫਿਰ ਵਾਲ ਖਿਲਾਰ ਕੇ ਰੱਖਾਂ, ਮੈਨੂੰ ਸਾਰੇ ਆਖਣਗੇ ਕੰਮ ਕਰਦੀ ਆ।
ਆ ਤੇਰੇ ਦਿਮਾਗ 'ਚ ਨਹੀਂ ਆਉਣੀ, ਮੈਂ ਕੋਈ ਨਹੀਂ ਪੁੱਛ ਕੇ ਆਉਣੀ ਪੁੱਤ ਉਹਨੂੰ।
ਆਹੋ ਮੰਮੀ ਜੀ ਤੁਸੀਂ ਪੁੱਛ ਕੇ ਆਓ।
ਲਾਤੀ ਮੈਂ ਤੇ ਮੰਮੀ ਨੂੰ ਉਂਗਲ। ਖਾਓ ਮੰਮੀ ਦਿਵਾਲੇ ਹੁਣ ਜਾ ਕੇ। ਚੱਲ ਮਨਾ ਤੂੰ ਤੇਰੇ ਮਾਰ ਕਰ ਰਮਾਨ ਨਾਲ ਲੰਮੇ ਪੋ। ਲੜੋ ਨੌ ਸੱਸ ਦੋਵੇਂ, ਆਪਣਾ ਤੇ ਉੱਥੇ ਹੀ ਰਹਿਣਾ ਰੰਬਾ ਜਿੱਥੇ ਆਪਾਂ ਰੱਖਣਾ।
ਹਾਂ, ਮੇਰਾ ਪੁੱਤ ਵਿਚਾਰੇ ਦਾ ਸਵੇਰ ਦਾ ਨੀ ਸਿਰ ਵਗਿਆ। ਮੈਂ ਆਪਣੇ ਪੁੱਤ ਦਾ ਸਿਰ ਵਾਹ ਕੇ ਦੇਵਾਂ ਕਿਤੇ।
ਹੁਣ ਚੇਤਾ ਆ ਗਿਆ ਸਿਰ ਵਾਹੁਣ ਦਾ? ਸਿਰ ਉਹਦਾ ਟਾਈਮ ਨਾਲ ਵਾਹ ਦਿਆ ਕਰ ਮੁੰਡੇ ਦਾ, ਆਪਣਾ ਤੇ ਵਾਹੁਣਾ ਨਹੀਂ ਵਾ, ਆਪਣਾ ਤੇ ਖਲਾਰ ਹੀ ਛੱਡਣਾ ਵੀ ਜਿਹੜਾ।
ਮੰਮੀ, ਸਵੇਰ ਦਾ ਕੰਮ ਲੱਗੀ ਸੀ, ਟਾਈਮ ਨਹੀਂ ਲੱਗਾ, ਮੈਂ ਵਾਹਣ ਲੱਗੀ ਹੁਣ ਸਿਰ।
ਕੰਮ ਹੀ ਕੰਮ, ਕੰਮ ਕੰਮ ਹੀ ਸਿਰ ਤੇ ਚੜਾਇਆ। ਕੰਮ ਤਿੰਨ ਜਣੀਆਂ ਕੰਮ ਕਰਨ ਵਾਲੀਆਂ ਤੇ ਕੰਮ ਕੰਮ, ਕਿੰਨਾ ਕੁ ਕੰਮ ਕਰਦੀ ਤੂੰ?
ਰਸੋਈ 'ਚ ਤੇ ਮੰਮੀ ਮੈਂ ਕੱਲੀ ਹੀ, ਹੁਣ ਕੱਲੀ ਕੰਮ ਕਰਕੇ ਆਈ ਆ।
ਤੇ ਹੋ ਹੀ ਗਿਆ, ਮਾੜਾ ਮੋਟਾ ਰਹਿੰਦਾ ਸੀ ਤੇ ਤੂੰ ਮੁੰਡੇ ਨੂੰ ਤਾਂ ਸਵਾਰ ਦਿਆ ਕਰ। ਇੱਕ ਚੌਵੀ ਘੰਟੇ ਉਹਨੂੰ ਫੋਨ ਦੇ ਛੱਡਦੀ ਆ, ਫੋਨ ਨਹੀਂ ਚੰਗਾ ਹੁੰਦਾ ਇੰਨਾ।
ਜਦੋਂ ਮੰਮੀ ਕੋਈ ਖਡਾਉਂਦਾ ਨਹੀਂ, ਕੋਈ ਵੇਖਦਾ ਨਹੀਂ, ਤੇ ਫਿਰ ਉਹਨੇ ਫੋਨ ਹੀ ਫੜਨਾ ਵਾ। ਕਦੇ ਤੁਸੀਂ ਵੀ ਉਹਨੂੰ ਬਾਹਰ ਅੰਦਰ ਲੈ ਕੇ ਗਏ ਜੇ? ਬੰਦਾ ਘੁਮਾਉਣ ਹੀ ਲੈ ਜਾਂਦਾ ਤੇ ਇੰਨੇ 'ਚ ਹੀ ਨਿਆਣੇ ਦਾ ਮਨ ਹੋਰ ਤਾਂ ਹੋ ਜਾਂਦਾ।
ਨਿਆਣੇ ਦਾ ਮਨ ਹੁੰਦਾ ਵਾ ਹੋਰ ਤਰ੍ਹਾਂ, ਪਤਾ ਕਿਉਂ ਕਿੱਦਾਂ? ਫੋਨ ਜਿਹੜਾ ਵਾ ਉਹਨੂੰ ਉਹਦੇ ਕੋਲ ਛਡਾਇਆ ਕਰ, ਆਪੇ ਧਿਆਨ ਹੋਵੇ ਉਹਦਾ।
ਚਲੋ ਕੋਈ ਗੱਲ ਨਹੀਂ, ਤੇ ਨਿਆਣਾ ਮੰਮੀ ਆਪੇ ਸਮਝ ਜੂਗਾ। ਫਤਿਹ, ਵਾਹੀਏ ਸਿਰ? ਹਾਂਜੀ ਹਾਂਜੀ। ਚਲੋ ਮੈਂ ਮੰਮੀ ਆਪਣੇ ਪੁੱਤ ਦਾ। ਦਾਦੀ ਕੀ ਕਹਿਣ ਡਈ ਸੀ? ਦਾਦੀ ਕਹਿੰਦੀ ਫਤਿਹ ਜ਼ਿਆਦਾ ਫੋਨ ਵੇਖਦਾ ਵਾ। ਫੋਨ ਵੇਖਦੇ ਸੀ ਤੁਸੀਂ?
ਫਤਿਹ ਫੋਨ ਨਾ ਵੇਖਿਆ ਕਰ ਪੁੱਤ, ਠੀਕ ਆ? ਫੋਨ ਦੇ ਆਈ ਇੱਕ ਟਾਈਮ ਕਰ ਉਹਨੂੰ, ਚੌਵੀ ਘੰਟੇ ਇਹ ਨਹੀਂ ਮੈਂ ਕੰਮ ਕਰਨ ਡਈ ਤੇ ਫੋਨ ਫੜ ਲੈ ਫਤਿਹ।
ਤੇ ਮੰਮੀ ਫਿਰ ਤੁਸੀਂ ਬਾਹਰ ਅੰਦਰ ਲੈ ਜਿਆ ਕਰੋ ਹਾਂ ਨਿਆਣੇ ਨੂੰ ਵੀ।
ਫੋਨ ਤੇ ਛਡਾ ਦਿਆ ਕਰ, ਮੈਂ ਲੈ ਜਾਇਆ ਕਰੂ ਬਾਹਰ ਅੰਦਰ ਵੀ, ਠੀਕ ਆ? ਬਾਕੀ ਗੱਲ ਬਾਹਰ ਅੰਦਰ ਤਦ ਖੜਿਆ ਕਰਾਂ ਜੇ ਮੈਂ ਵਿਹਲੀ ਹੋਵਾਂ। ਚੌਵੀ ਘੰਟੇ ਤੇ ਮੈਨੂੰ ਕੰਮ ਰਹਿੰਦਾ ਵਾ, ਕਦੀ ਕੋਈ ਕੰਮ ਕਰ ਲਾ। ਉਹ ਹਵੇਲੀ ਵਿੱਚ ਇੰਨੀ ਸਬਜ਼ੀ ਆ, ਕਦੀ ਵੇਖੀ ਵੀ ਆ ਤੁਸੀਂ ਜਾ ਕੇ? ਨਾ ਸਾਬੀ ਨੇ ਵੇਖੀ ਆ। ਉਦਣ ਮੈਂ ਗਈ ਜੀ ਆਇਆ ਵਿੱਚ ਕੂੜਾ ਉੱਗਿਆ ਵਾ, ਘਾਹ ਬੂਟ।
ਕੋਈ ਨੀ ਮੰਮੀ, ਇਹ ਘਰ ਦਾ ਕੰਮ ਕਰਕੇ ਮੁੜ ਕੇ ਹਵੇਲੀ ਜਾ ਕੇ ਕੰਮ ਕਰ ਲਿਆ ਕਰਾਂਗੇ, ਕੋਈ ਨੀ।
ਹਵੇਲੀ ਜਾ ਕੇ ਕਰਨਾ, ਘਰ ਦਾ ਹੀ ਨਹੀਂ ਮੁੱਕਦਾ, ਘਰ ਦਾ ਹੀ ਸਿਰ ਖਲਾ ਛੱਡਦੀ ਚੌਵੀ ਘੰਟੇ ਵੀ ਘਰ ਦਾ ਕੰਮ, ਘਰ ਦਾ ਕੰਮ, ਢਾਈ ਕੰਮ ਆ, ਢਾਈ ਜੀ ਆ ਰੋਟੀ ਖਾਣ ਵਾਲੇ ਤੇ ਕੰਮ ਕੰਮ ਕੰਮ। ਇਹਦਾ ਸਿਰ ਵਾਲਾ ਆਪਣਾ ਨਾ ਹੀ ਹੋਣਾ ਤੇ ਨਾ ਵਾਹ।
ਫਤਿਹ, ਤੇਰੀ ਦਾਦੀ ਵੇਲਾ ਕਿੰਨੀਆਂ ਗੱਲਾਂ ਸੁਣਾ ਗਈ ਓ। ਕੀ ਆਂਦੀ ਦਾਦੀ? ਦਾਦੀ ਕਹਿੰਦੀ ਤੁਸੀਂ ਮਾਂ ਪੁੱਤ ਗੰਦੇ ਬਣੇ ਰਹਿੰਦੇ। ਆਪਾਂ ਗੰਦੇ ਬਣੇ ਆ? ਸੋਹਣੇ ਆ ਨਾ? ਫਤਿਹ ਸੋਹਣਾ ਕਿ ਗੰਦਾ? ਸੋਹਣਾ ਤੇ ਫਤਿਹ ਦੀ ਮੰਮਾ ਸੋਹਣੀ ਆ। ਫਿਰ ਇਹ ਕਾਹਤੋਂ ਕਹਿੰਦੇ ਆ ਵੀ ਫਤਿਹ ਗੰਦਾ ਬਣਿਆ? ਚੱਲ ਇੱਧਰੋਂ ਮੇਰਾ ਪੁੱਤ, ਮੈਂ ਆਪਣੇ ਪੁੱਤ ਦਾ ਸਿਰ ਖੋਲਾਂ। ਆਹ ਖਾ ਮੇਰਾ ਪੁੱਤ, ਸਿਰ ਵਾਹੀਏ ਆਪਾਂ। ਫਤਿਹ ਵੀਰ ਨੇ ਸਕੂਲ ਜਾਇਆ ਕਰਨਾ ਵਾ? ਨਹੀਂ ਜਾਇਆ ਕਰਨਾ? ਤੇ ਵੱਡਾ ਹੋ ਕੇ ਕੀ ਬਣਨਾ ਸੀ ਫਿਰ?
ਫਤਿਹ ਵੀਰ, ਵੱਡਾ ਹੋ ਕੇ ਕੀ ਬਣਨਾ ਤੁਸੀਂ? ਹੈਂ, ਡਾਕਟਰ ਸਾਹਿਬ ਨਹੀਂ ਬਣਨਾ? ਕੀ ਬਣਨਾ ਫਿਰ? ਆਪਣੇ ਪਾਪਾ ਵਾਂਗੂ ਫਿਰ ਕੰਮ ਹੀ ਕਰਦਾ ਰਹੀਂ ਪੈਲੀਆਂ 'ਚ। ਜਿੱਦਾਂ ਤਾਊ ਪਾਪਾ ਕੰਮ ਕਰਦੇ ਆ ਨਾ, ਜੌਬ ਤੇ ਜਾਂਦੇ ਆ, ਉਦਾਂ ਮੇਰੇ ਪੁੱਤ ਨੇ ਵੀ ਨੌਕਰੀ ਕਰਿਆ ਕਰਨੀ ਹੈ ਨਾ। ਉਹ ਠੀਕ ਆ ਨਾ? ਤਾਊ ਪਾਪਾ ਵੇਖਿਆ ਕਿੱਦਾਂ ਸੋਹਣਾ ਤਿਆਰ ਹੋ ਕੇ ਡਿਊਟੀ ਜਾਂਦੇ ਆ, ਫਿਰ ਡਿਊਟੀ ਤੋਂ ਆਉਂਦੇ ਆ, ਨਾਲੇ ਪੈਸਾ ਲੈ ਕੇ ਆਉਂਦੇ ਆ ਨਾ। ਹਾਂਜੀ, ਏਦਾਂ ਹੀ ਮੇਰੇ ਪੁੱਤ ਨੇ ਵੀ ਨਾ ਆਪ ਡਿਊਟੀ ਜਾਇਆ ਕਰਨਾ, ਸੋਹਣਾ ਪੁੱਤ ਬਣ ਜਾਣਾ, ਠੀਕ ਆ? ਹਾਂਜੀ। ਫਤਿਹ ਵੀਰ, ਤੁਸੀਂ ਫੇਰ ਫੋਨ ਫੜ ਲਿਆ ਤੇ ਮੈਨੂੰ ਦਾਦੀ ਕੋ ਗੱਲਾਂ ਕਰਾਉਣੀਆਂ ਵਾਂ। ਚਲ ਮੈਂ ਤੇਲ ਕੰਘੀ ਲਿਆਵਾਂ।
ਸੁੱਖ, ਮੇਰੀ ਗੱਲ ਸੁਣ, ਇੱਧਰ ਆ ਵੀ ਛੇਤੀ।
ਹਾਏ।